ਲਾ ਲਈ ਦੀਆਂ।
ਅੱਛਾ।
ਹਾਂ, ਆ ਤੈਨੂੰ ਸੁਣਾ ਦਨੇ ਬੋਲੀ ਅੱਜ।
ਸੁਣਾ ਫੇਰ ਅੱਜ।
ਉਹ ਬਾਰੀ ਬਰਸੀ ਖੱਟਣ ਗਿਆ ਯਾਰ ਕੋ ਬੋਲੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਚਾਕੂ।
ਠੀਕ ਆ।
ਉਹ ਮੌਜਾਂ। ਕੁਦਰਤ ਦੇ ਰੰਗ। ਉੱਧਰ ਚੱਲਦੇ ਆਂ, ਨਾਸਰੇ ਚ ਬਹਿੰਦੇ ਜਰਾ ਜਾ ਕੇ। ਵਾਹ ਦਾਤਿਆ, ਤੇਰੀ ਕੁਦਰਤ, ਕੀ ਅਨਮੋਲ ਤੋਹਫ਼ਾ ਇਨਸਾਨ ਲਈ ਪੈਦਾ ਕੀਤਾ ਪਾਣੀ। ਪਾਣੀ ਤੇ ਬੰਦੇ ਦੀ ਕਹਾਣੀ ਲਗਭਗ ਮਿਲਦੀ ਜੁਲਦੀ ਆ। ਜਿਸ ਤਰ੍ਹਾਂ ਪਾਣੀ ਚੱਲਦਾ ਚੱਲਦਾ ਇੱਕ ਜਗ੍ਹਾ ਤੇ ਜਾ ਕੇ ਰੁਕ ਜਾਂਦਾ, ਇਕੱਠਾ ਹੋ ਜਾਂਦਾ, ਇਸੇ ਤਰ੍ਹਾਂ ਮਨੁੱਖ ਜ਼ਿੰਦਗੀ ਦੇ ਵਿੱਚ ਤੁਰਿਆ ਜਾਂਦਾ, ਸਫ਼ਰ ਤੈਅ ਕਰਦਾ, ਆਖਰ ਕਿੱਥੇ ਜਾ ਕੇ ਠਹਿਰਾਓ ਆ। ਇੱਥੇ ਕੁ ਬਹਿੰਦੇ ਆ। ਲੈ ਬਈ, ਜ਼ਿੰਦਗੀ ਬੰਦੇ ਦੀ ਪਾਣੀ ਦੀ ਤਰ੍ਹਾਂ ਹੀ ਆ। ਪਾਣੀ ਵੀ ਤੁਰਿਆ ਜਾਂਦਾ ਤੇ ਬੰਦਾ ਵੀ ਤੁਰਿਆ ਜਾਂਦਾ। ਪਾਣੀ ਦਾ ਫਿਕਰ ਬੰਦੇ ਨੇ ਕਰਨਾ। ਇਹ ਵੀ ਅੱਜ ਮੈਨੂੰ ਲੱਗਦਾ ਮੇਰੇ ਵਾਂਗੂ ਵਿਹਲਾ। ਆ ਜਾ, ਆ ਜਾ, ਆ ਜਾ।
ਹੈਂ, ਬਲਬੀਰ ਸਿੰਘ ਬੈਠਾ। ਬਲਬੀਰ ਸਿੰਘ ਇਹ ਕਿੱਦਾਂ ਬੈਠਾ?
ਓ ਆ ਜਾ, ਆ ਜਾ।
ਹਾਂ, ਕਿੱਦਾਂ ਹਾਲ?
ਬਸ ਵਧੀਆ।
ਹੋਰ ਸੁਣਾ ਕਿੱਦਾਂ?
ਬਹੁਤ ਵਧੀਆ।
ਹਮ, ਕੀ ਕਰੀ ਜਾਂਦਾ?
ਉਹ ਬਸ ਯਾਰ, ਕਰਨਾ ਕੀ ਆ, ਉਹ ਅੱਜ ਐਤਵਾਰ ਸੀਗਾ।
ਅੱਛਾ।
ਸਕੂਲੋਂ ਸੀ ਛੁੱਟੀ।
ਠੀਕ ਆ।
ਘਰੋਂ ਤੁਰਿਆ ਮੈਂ, ਬੱਚੇ ਗਏ ਨਾਨਕੀ।
ਹੂੰ ਹੂੰ।
ਮੈਂ ਵਿਹਲਾ ਬੈਠਾ ਬੈਠਾ ਇੱਧਰ ਨੂੰ ਆ ਗਿਆ। ਮੈਂ ਇੱਥੇ ਨਹਿਰ ਤੇ ਆਇਆ।
ਅੱਛਾ।
ਤੇ ਨਹਿਰ ਤੇ ਆਇਆ ਤੇ ਮੈਂ ਕੁਦਰਤੀ ਤੌਰ ਤੇ ਜਦ ਪਾਣੀ ਮੈਂ ਚੱਲਦਾ ਦੇਖਿਆ, ਮੈਂ ਸੋਚਦਾ ਵੀ ਦੇਖ ਲਾ, ਪਾਣੀ ਤੇ ਮਨੁੱਖ ਦੀ ਜਿਹੜੀ ਜ਼ਿੰਦਗੀ ਆ,
ਹੂੰ। ਹੂੰ।
ਉਹ ਇੱਕੋ ਹੀ ਸੇਮ ਹੀ ਆ, ਜਿੱਦਾਂ ਪਾਣੀ ਤੁਰਿਆ ਜਾਂਦਾ ਬੰਦਾ ਇਹਦੇ ਜ਼ਿੰਦਗੀ 'ਚ, ਬੰਦਾ ਆਪਣਾ ਸਫ਼ਰ ਤੈਅ ਕਰੀ ਜਾਂਦਾ, ਪਾਣੀ ਆਪਣਾ ਸਫ਼ਰ ਤੈਅ ਕਰੀ ਜਾਂਦਾ।
ਸੇਮ ਹੀ ਆ, ਸੇਮ। ਸਹੀ ਸਹੀ ਗੱਲ ਆ। ਆਪਣੀ ਰਫ਼ਤਾਰ ਨਾਲ ਤੁਰਿਆ ਆ।
ਤੇ ਬਿਲਕੁਲ, ਬੰਦੇ ਦੀ ਦੇਖ ਲਾ ਕੁਦਰਤ ਨੇ ਕਿੰਨਾ ਵਧੀਆ ਸਿਸਟਮ ਪੈਦਾ ਕੀਤਾ।
ਹੂੰ।
ਬੰਦੇ ਨੂੰ ਜਿਉਣ ਲਈ ਪਾਣੀ ਜਿਹੜਾ ਜ਼ਰੂਰੀ ਆ, ਤੇ ਬੰਦੇ ਦੇ ਪੈਦਾ ਕਰਨ ਤੋਂ ਪਹਿਲਾਂ ਕੁਦਰਤ ਨੇ ਜਿਹੜਾ ਪਾਣੀ ਆ ਪੈਦਾ ਕਰਤਾ ਨਾ।
ਜ਼ਰੂਰੀ, ਸਹੀ ਗੱਲ ਆ। ਪਾਣੀ ਪੈਦਾ ਕਰਦਾ, ਠੀਕ ਆ।
ਪਾਣੀ ਦਾ ਸਫ਼ਰ ਮੈਂ ਤਾਂ ਦੇਖਦਾ ਤੇ ਵੀ ਬੰਦੇ ਦੇ ਜਿਹੜੀ ਮਨੁੱਖ ਦੀ ਕਹਾਣੀ ਆ ਕਿੰਨੀ ਜ਼ਰੂਰ।
ਹੂੰ ਹੂੰ ਹੂੰ।
ਮੈਂ ਉਹ ਲਿਖਣ ਲੱਗਿਆ ਜਦ ਮੈਂ ਕਿਹਾ ਅੱਜ
ਉਹ ਮੈਂ ਤਾਂ ਤਾਂ ਆਇਆ ਸੀ, ਮੈਂ ਕਿਹਾ ਪਤਾ ਨਹੀਂ ਛਾਲੇ ਲੱਗਿਆ ਮਾਨ ਕਰਿਆ।
ਉਹ ਇੰਨੀ ਕੀਮਤੀ ਜ਼ਿੰਦਗੀ ਯਾਰ, ਛਾਲ ਪੱਕਾ ਤੇ ਕਿ ਆਪਾਂ ਨੂੰ ਕੀ ਕੋਈ ਦੁੱਖ ਆ, ਨਾਲੇ ਖੁਦਕੁਸ਼ੀ ਕੋਈ ਹੱਲ ਥੋੜਾ ਆ।
ਹਾਂ ਹਾਂ ਹਾਂ। ਨਹੀਂ, ਆਪਾਂ ਨੂੰ ਕਿ ਸਹੀ ਗੱਲ ਆ। ਨਹੀਂ ਨਹੀਂ, ਕੋਈ ਹੱਲ ਨਹੀਂ ਹੈਗਾ।
ਸਮੱਸਿਆ ਆਪਣੇ ਤਾਂ ਹੈ ਨਹੀਂ, ਚਲੋ ਮਹਾਰਾਜ ਦੀ ਕਿਰਪਾ ਆ, ਪਰ ਜੇ ਇੱਥੇ ਸਮੱਸਿਆ ਹੈ ਉਹ ਕੋਈ ਹੱਲ ਥੋੜਾ ਹੈ।
ਕਿਰਪਾ ਆ। ਹੂੰ। ਹੱਲ ਨਹੀਂ ਹੈਗਾ, ਸਹੀ।
ਉਹ ਮੈਂ ਤਾਂ ਵੈਸੇ ਤੈਨੂੰ ਪਤਾ ਉਹ ਮੈਨੂੰ ਮਾੜੀ ਮੋਟੀ ਲਿਖਣ ਦੀ ਆਦਤ ਆ, ਤਾਂ
ਆਹੋ, ਤਾਂ ਮੈਂ ਦੇਖਿਆ, ਮੈਂ ਕਿਹਾ ਹੁਣ ਦੇਖਿਆ ਕਿਤਾਬ ਚੱਕੀ ਬੈਠਾ ਇਹਦਾ।
ਉਹ ਮੈਂ ਕਿਹਾ ਚੱਲ ਅੱਜ ਬੈਠੇ ਬੈਠੇ ਹਾਂ ਹਾਂ ਉਹ ਵੀ ਮੈਂ ਉਹ ਲਿਖਣ ਲੱਗ ਗਿਆ ਵੀ ਪਾਣੀ ਤੇ ਲਿਖ ਲਈਏ।
ਇਧਰੋਂ ਆਉਂਦੇ ਨੇ ਦੇਖਿਆ ਪਹਿਲਾਂ ਉਹਦਾ ਤਾਂ ਇੱਥੇ ਉਦਾਂ ਹੀ ਬੈਠਾ ਸੀ ਤੂੰ। ਤੇ
ਮੈਂ ਕਿਹਾ ਚਲੋ ਹਾਂ ਪਾਣੀ ਦੀ ਵੈਸੇ ਬੰਦਾ ਕਦਰ ਨਹੀਂ ਕਰਦਾ ਯਾਰ, ਮੈਂ ਕਈ ਵਾਰੀ ਦੇਖਦਾ।
ਪਾਣੀ ਦੀ ਰਫ਼ਤਾਰ ਜਿੱਦਾਂ। ਹੂੰ, ਸਹੀ ਗੱਲ ਆ। ਉਹ ਯਾਰ ਇਹ ਤਾਂ ਚੱਲ ਤੂੰ ਛੱਡ, ਇਹ ਤਾਂ ਚੱਲੀ ਜਾਣੇ। ਸਾਡੇ ਇੱਥੇ ਭਈਏ ਮੋਟਰ ਛੱਡ ਦਿੰਦੇ, ਕਦੇ ਦੇਖਿਆ ਹੀ ਨਾ ਗਾ ਵੀ ਕਿੱਦਾਂ ਪਾਣੀ ਲਾਉਂਦੇ, ਕੀ ਕਰਦੇ, ਕਦੇ ਨਹੀਂ ਦੇਖਿਆ। ਤੂੰ ਹੋਰ ਸੁਣਾ ਗੱਲਬਾਤ ਛੱਡ।
ਮੇਰੇ ਕਦਰ ਕਰਿਆ ਕਰੋ ਪਾਣੀ ਦੀ। ਉਹ ਇਹਦੀ ਕਿਹੜਾ ਕਰਦੇ ਲੋਕ ਆਹ ਉਹ ਕਿਸੇ ਨੇ ਨਾਰੀਅਲ ਰੋੜਿਆ ਆ, ਉਹਦੇ ਕੋਈ ਰਾਖ ਆ, ਫੋਟੋਆਂ।
ਆ ਦੇਖ ਲਾ ਹੁਣ ਕਿੱਦਾਂ ਆ ਲਿਫਾਫੇ ਲਫੂਫੇ ਵਿੱਚ ਤਰੇ ਜਾਂਦੇ ਆ,
ਮਤਲਬ ਏਦਾਂ ਵੀ ਬੰਦਾ ਕੰਮ ਕਰਕੇ ਮੇਰੇ ਹਿਸਾਬ ਨਾਲ ਬੰਦੇ ਮਿਹਨਤ ਕਰਕੇ ਰਾਜੀ ਨਹੀਂ, ਤੇ ਹੱਲ ਟੋਲਦੇ ਆ ਨਹਿਰਾਂ ਤੇ ਢਾਲੇ ਕਰਕੇ ਚੱਲਦੇ ਪਾਣੀ 'ਚ।
ਰਾਜੀ ਨਹੀਂ ਹੈਗੇ।
ਉਹ ਕੰਦਰ ਉਹ ਪਾਣੀ ਕੁਦਰਤ ਨੇ ਤੁਹਾਨੂੰ ਪੀਣ ਨੂੰ ਦਿੱਤਾ, ਇਹ ਜ਼ਿੰਦਗੀ ਦੀ ਅਨਮੋਲ ਦਾਤ ਆ, ਕੁਦਰਤ ਨੇ ਪੈਦਾ ਕੀਤੀ ਆ।
ਹਾਂ, ਇਹ ਨਹੀਂ ਸੋਚਦੇ, ਇਹ ਨਹੀਂ ਸੋਚਦੇ ਹੈਗੇ।
ਸਾਫ਼ ਰੱਖੋ, ਸਾਫ਼ ਰੱਖੋ। ਮਾੜਾ ਮੋਟਾ ਪਾਣੀ ਜਿਹਨੂੰ ਲੋੜ ਹੈ ਉਦੋਂ ਮੋਟਰ ਚਲਾਇਆ ਕਰੋ, ਜਦੋਂ ਲੋੜ ਤੁਹਾਡੀ ਪੂਰੀ ਹੋ ਗਈ ਬੰਦ ਕਰ ਦਿਆ ਕਰੋ। ਚੱਲ ਯਾਰ ਇਹ ਤਾਂ ਹੁਣ ਜਦੋਂ ਲਿਖਾਂਗੇ।
ਠੀਕ ਆ।
ਤੂੰ ਹੋਰ ਸੁਣਾ, ਬੱਚੇ ਕਿੱਦਾਂ, ਠੀਕ ਆ?
ਬੱਚੇ ਵਧੀਆ, ਹਾਂ ਠੀਕ ਆ, ਸਹੀ ਆ।
ਚਲੋ ਮੈਂ ਤਾਂ ਕਿ ਕਹਾਣੀ ਲਿਖਦਾ ਸੀ ਵੀ ਬੰਦੇ ਦਾ ਜਿਹੜਾ ਸਫ਼ਰ ਹੈ ਕਿਤੇ ਨਾ ਜਾ ਕੇ ਤਾਂ ਖਤਮ ਹੁੰਦਾ ਹੀ ਹੋਊਗਾ।
ਆਹੋ, ਇਹ ਤਾਂ ਪਾਣੀ ਤਾਂ ਚੱਲਦਾ ਰਹਿੰਦਾ ਆ। ਇਹ
ਪਾਣੀ ਚੱਲਦਾ ਰਹਿੰਦਾ ਵੀ, ਪਰ ਰੁਕ ਜਾਂਦਾ ਹੋਊਗਾ ਯਾਰ ਕਿਤੇ ਨਾ ਕਿਤੇ ਜਾ ਕੇ ਪਾਣੀ ਦੀ ਰਫ਼ਤਾਰ 'ਚ ਕਮੀ ਤਾਂ ਆਉਂਦੀ ਆ।
ਇਹ ਤਾਂ ਪਾਣੀ ਤਾਂ ਪਾਣੀ ਤਾਂ ਉਦੋਂ ਹੀ ਰੁਕਦਾ ਜਦੋਂ ਪਿੱਛੋਂ ਨਹਿਰਾਂ ਚੋਂ ਨਹੀਂ ਆਉਂਦਾ।
ਪਰ ਜਿਹੜਾ ਬਾਕੀ ਗੱਲ ਤਾਂ ਤੇਰੀ ਸਹੀ ਹੈ, ਕਈ ਵਾਰੀ ਜਿਹੜਾ ਟੂਣੇ ਕਰਕੇ ਵੀ ਮੈਂ ਕਿਹਾ ਪਤਾ ਸ਼ਾਇਦ ਰੁਕ ਜਾਂਦਾ ਹੋਵੇ।
ਨਹੀਂ ਨਹੀਂ ਨਹੀਂ, ਬੰਦੇ ਦੀ ਜ਼ਿੰਦਗੀ ਰੁਕ ਜਾਂਦੀ ਆ,
ਚਲੋ ਬੰਦੇ ਦੀ ਜ਼ਿੰਦਗੀ ਆਖਰ ਤਾਂ ਰੁਕਦੀ ਆ।
ਪਰ ਪਾਣੀ ਦੀ ਰਫ਼ਤਾਰ, ਪਾਣੀ ਨਹੀਂ ਰੁਕਦਾ ਹੈਗਾ।
ਨਹੀਂ ਯਾਰ, ਮੇਰੇ ਹਿਸਾਬ ਨਾਲ ਬੰਦੇ ਦੀ ਜ਼ਿੰਦਗੀ ਕਹਿੰਦੇ ਆ, ਮੇਰੇ ਹਿਸਾਬ ਨਾਲ ਤਾਂ ਬੰਦਾ ਸਾਰੀ ਏਦਾਂ ਦੌੜਾ ਫਿਰਦਾ ਆ, ਕਿੱਥੇ ਰੁਕਣੀ ਆ।
ਬੰਦੇ ਦਾ ਐਂਡ ਹੋ ਜਾਂਦਾ, ਪਾਣੀ ਦਾ ਨਹੀਂ ਹੋਣਾ ਬਲਵੀਰ ਸਿਆਂ।
ਇਹ ਤਾਂ ਹੈ, ਪਾਣੀ ਦਾ ਐਂਡ ਤਾਂ ਨਹੀਂ ਹੈਗਾ। ਇਹ ਤਾਂ ਕੁਦਰਤ ਨੇ ਬੰਦੇ ਦੇ ਜੰਮਣ ਤੋਂ ਪਹਿਲਾਂ ਪੈਦਾ ਕੀਤਾ, ਜੰਮਣ ਤੋਂ ਬਾਅਦ ਪਾਣੀ ਤਾਂ ਆਪਣੇ ਕਿੰਨੇ ਹਮ, ਕਿਹੜੀਆਂ ਪੀੜ੍ਹੀਆਂ ਆਪਣੀਆਂ ਚਲ ਗਈਆਂ, ਸਭ ਤੋਂ ਪਹਿਲਾਂ ਕਿੰਨੀਆਂ ਚਲ ਗਈਆਂ, ਆਈ ਜਾਂਦੇ ਆ, ਪਾਣੀ ਆਪਣੀ ਰਫ਼ਤਾਰੇ ਤੁਰੇ ਜਾਂਦਾ, ਪਰ ਕਦਰ ਨਹੀਂ ਕਰਦੇ।
ਆਈ ਜਾਂਦੇ, ਜਾਈ ਜਾਂਦੇ ਆ। ਪਾਣੀ ਵੀ ਪਾਣੀ ਤੁਰਿਆ ਜਾਂਦਾ ਆ। ਕਦਰ ਕਰਨੀ ਜ਼ਰੂਰੀ ਆ।
ਚਲ ਹੋਰ ਤੂੰ ਇੱਧਰ ਕਿੱਧਰ ਘੁੰਮਣ ਲੱਗਿਆ?
ਹੂੰ, ਵਧੀਆ। ਬਸ ਮੈਂ ਆਇਆ ਸੀ, ਮੁੰਡੇ ਕੋਲ ਆਇਆ ਸੀਗਾ ਇੱਥੇ, ਤੇ ਮੈਂ ਦੇਖਿਆ, ਮੈਂ ਕਿਹਾ ਬਲਬੀਰ ਸਿੰਘ ਬੈਠਾ ਆ।
ਅੱਛਾ, ਉਹ ਬਸ ਐਵੇਂ ਹੀ ਇੱਥੇ ਨਾ ਸ਼ਾਂਤੀ ਜਿਹੀ ਮਿਲੀ ਆ ਕੇ, ਤਾਂ ਮੈਂ ਇੱਥੇ ਬਹਿ ਹਾਂ ਬਹਿ ਗਿਆ।
ਹਾਂ, ਹੈ ਇੱਥੇ ਸ਼ਾਂਤੀ, ਏਰੀਆ ਹੀ ਸ਼ਾਂਤ ਆ ਇਹ, ਬਹੁਤ ਵਧੀਆ ਏਰੀਆ।
ਹਾਂ ਤਾਂ ਬਹਿ ਗਿਆ ਮੈਂ। ਹੋਰ ਕਿਆ, ਉਹ ਮੈਂ ਕਿਹਾ ਬੱਚੇ ਹੈ ਨਹੀਂ, ਚੱਲ ਟਾਈਮ ਪਾਸ ਵੀ ਨਹੀਂ ਹੁੰਦਾ, ਐਤਵਾਰ ਆ। ਹੋਰ
ਅੱਛਾ, ਗਏ ਹੋਣੇ ਅੱਜ ਨਾਨਕੀ ਗਏ ਹੋ?
ਉਹ ਆ ਛੁੱਟੀਆਂ ਹੈਗੀਆਂ, ਦੋ ਤਿੰਨ ਪੇਪਰ ਪੈ ਗਏ ਆ।
ਚੱਲ ਠੀਕ ਆ, ਵਧੀਆ ਫੇਰ ਤਾਂ।
ਹਮ, ਮੈਂ ਕਿਹਾ ਜਾ ਆਓ। ਮੈਨੂੰ ਕਹਿੰਦੇ ਸੀ ਮੈਂ, ਉਹ ਯਾਰ ਮਨੇ ਨਹੀਂ ਕਰਦਾ, ਹੋਰ ਤੈਨੂੰ ਪਤਾ ਹੀ ਆ।
ਤੂੰ ਵੀ ਜਾ ਆਉਣਾ ਸੀਗਾ। ਹੂੰ। ਉਹ ਨਹੀਂ, ਘੁੰਮ ਫਿਰ ਆਇਆ ਕਰ, ਮਨ ਨੂੰ ਕੀ ਕਰਨਾ।
ਚੱਲ ਹੋਰ ਤੂੰ ਛੱਡ।
ਹਾਂ, ਮਨ ਨੂੰ ਕਿਹੜੀ ਗੱਲ ਆ, ਵਧੀਆ ਸਹੀ ਆ, ਠੀਕ ਆ।
ਹੂੰ, ਹੋਰ ਹੂੰ।
ਹੋਰ ਮਾਸਟਰ ਤੇਰੀ ਉਹਦੇ ਕਿੱਦਾਂ, ਸਕੂਲ 'ਚ ਕਿੱਦਾਂ ਚੱਲਦਾ, ਵਧੀਆ ਚੱਲਦਾ?
ਉਹ ਸਕੂਲ 'ਚ ਯਾਰ ਅੱਜ ਕੱਲ੍ਹ ਨਿਆਣੇ ਕੁੱਟਣ ਨੂੰ ਹਮ, ਤੈਨੂੰ ਪਤਾ ਆਪਣੇ ਬਥੇਰੀਆਂ ਪੈਂਦੀਆਂ ਸੀ, ਹੁਣ ਤਾਂ ਅੱਜ ਕੱਲ੍ਹ ਕਿਸੇ ਨੂੰ ਹੱਥ ਨਹੀਂ ਲਾਉਂਦੇ ਲੋਕ, ਤਾਂ ਗਲ ਪੈਂਦੇ ਆ।
ਉਹ ਤਾਂ ਪੈਂਦੀਆਂ ਸੀ। ਨਾ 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 ਨਾ, ਨਿਆਣਿਆਂ ਨੂੰ ਕਿਸੇ ਨੂੰ ਕਹਿਣਾ ਵੀ ਨੀਗਾ, ਪਿਆਰ ਨਾਲ ਪੜ੍ਹਾਓ ਜੇ ਪੜ੍ਹਦੇ ਆ ਤਾਂ।
ਅੱਗੇ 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 ਕਹਿੰਦੇ ਹੁੰਦੇ ਵੀ ਬੇਰੰਬਾ ਤੇ ਚੇਲਾ ਚੰਡਿਓ ਚੰਗੇ ਹੁੰਦੇ ਆ, ਜਿੰਨਾ ਚੰਡੋਗੇ ਉਨਾ ਵਧੀਆ ਕੰਮ ਕਰੋਗੇ।
ਸਹੀ ਗੱਲ ਆ। ਹਾਂ,
ਭਰਾਵਾ ਹੁਣ ਤਾਂ ਗੱਲੇ ਛੱਡਦੇ, ਰੰਬੇ ਵਾਲੀ ਤਾਂ ਲੋਕ ਮ- ਗੱਲ ਛੱਡਦੇ ਅੱਜ ਕੱਲ੍ਹ, ਤੂੰ ਕਿਸੇ ਨੂੰ ਕਹਿ ਕੇ ਦੇਖ। ਆਪਾਂ ਤਾਂ ਮੇਰੀ ਗੱਲ ਸੁਣ, ਆਪਾਂ ਤਾਂ ਭਰਾਵਾ ਪੜ੍ਹਾਈ ਦਾ ਪਿਆਰ ਨਾ, ਕਿਸੇ ਨੇ ਸਮਝਣਾ ਸਮਝੇ, ਨਹੀਂ ਸਮਝਣਾ ਨਾ ਸਹੀ।
ਗੱਲ ਨੂੰ ਪੈਂਦੇ ਆ, ਸਮਝ ਨਹੀਂ ਤਾਂ ਨਾ ਦੇ। ਹੋਰ ਚੱਲ ਚਲੀਏ ਫੇਰ।
ਲੈ ਹੋਰ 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 ਚੱਲ।
ਚੱਲ ਠੀਕ ਆ। ਹਾਂ ਅਮਰਜੀਤ, ਕਿੱਦਾਂ ਪਈ ਆ?
ਹਾਂਜੀ। ਬਸ ਏਦਾਂ ਹੀ। ਆ ਗਏ ਤੁਸੀਂ?
ਅੱਛਾ, ਆਹੋ।
ਹੂੰ, ਪਾਣੀ ਦੇਵਾਂ?
ਲੱਸੀ ਨਹੀਂ ਹੈਗੀ? ਲੱਸੀ ਲਿਆ ਤਾਂ।
ਲੱਸੀ ਮੈਂ ਕਿੱਥੋਂ ਦੇਵਾਂ?
ਹੂੰ।
ਲੈਟ ਤਾਂ ਆਈ ਨੀ, ਅੱਗ ਲਾਣੀ।
ਲਾਈਟ ਹੈ ਨਹੀਂ, ਦੱਸ।
ਹੂੰ, ਲੱਸੀ ਕਾਹਨਾਂ ਬਣਾਉਣੀ ਸੀਗੀ।
ਉਹੀ ਗੱਲ ਹੋ ਗਈ ਜਿਹੜੀ ਵੀਰਾ ਕਹਿੰਦਾ ਸੀਗਾ।
ਕਿਹੜੀ ਕਹਿੰਦਾ ਸੀ ਗੱਲ ਵੀਰ?
ਲੱਸੀ ਤੂੰ ਅੱਜ ਬਣਾਈ ਨਹੀਂ, ਲਾਈਟ ਹੈ ਨਹੀਂ ਸੀਗੀ।
ਹੂੰ।
ਪਹਿਲਾਂ ਬੁੜੀਆਂ ਮਧਾਣੀਆਂ ਰੱਖਦੀਆਂ ਸੀਗੀਆਂ, ਲੱਕੜ ਦੀਆਂ ਮਧਾਣੀਆਂ ਹੋਣੀਆਂ, ਠੀਕ ਹੈ।
ਉਹ ਤਾਂ ਫਿਰ ਪਹਿਲਾਂ ਹੁੰਦਾ ਸੀ ਰਿਵਾਜ।
ਹਾਂ, ਚਰਖੇ ਹੁੰਦੇ ਸੀਗੇ, ਠੀਕ ਹੈ ਨਾ।
ਹੂੰ, ਹੁਣ ਕੌਣ ਰੱਖਦਾ ਹੈ?
ਉਹ ਅੱਗੇ ਕਹਿੰਦਾ ਸੀਗਾ ਇਹ ਸਾਰੀਆਂ ਚੀਜ਼ਾਂ ਅਲੋਪ ਹੋ ਗਈਆਂ ਆ, ਇਹ ਜਾਂਦੀਆਂ ਲੱਗੀਆਂ ਤਾਂ ਲੱਸੀਆਂ ਕਿੱਥੋਂ ਬਣਨੀਆਂ।
ਹੂੰ। ਫਿਰ ਹੁਣ ਤਾਂ ਮਸ਼ੀਨੀ ਯੁੱਗ ਆ।
ਹੂੰ।
ਮਸ਼ੀਨਾਂ ਆਹ ਬਿਜਲੀ ਵਾਲੀਆਂ ਚੱਲਦੀਆਂ ਸਾਰੀਆਂ ਮਧਾਣੀਆਂ।
ਬਸ ਉਹ ਵੀ ਇਹੀ ਗੱਲ ਕਹਿੰਦਾ ਸੀਗਾ, ਗੱਲ ਉਹਦੀ ਸੱਚੀ ਆ।
ਹੱਥਾਂ ਵਾਲੀਆਂ ਨਾਲ ਕੌਣ ਰਿੜਕਦਾ ਆ? ਰਿੜਕ ਹੁੰਦਾ ਹੁਣ, ਬਾਹਾਂ ਦੁਖਣ ਲੱਗ ਜਾਂਦੀਆਂ ਐ ਕਰਦਿਆਂ ਦੀਆਂ। ਉਹ ਪੁਰਾਣੇ ਸਮੇਂ ਗਏ ਆ ਹੁਣ, ਜਦੋਂ ਹੱਥਾਂ ਨਾਲ ਰਿੜਕਦੇ ਸੀਗੇ ਦੁੱਧ, ਸਾਰਾ ਕੁਛ ਹੱਥਾਂ ਨਾਲ ਕਰਨਾ। ਹੁਣ ਤਾਂ ਮਸ਼ੀਨੀ ਯੁੱਗ ਆ ਗਿਆ, ਮਸ਼ੀਨਾਂ ਨਾਲ ਸਾਰਾ ਕੁਛ ਅਗਲੇ ਕਰਦੇ ਆ।
ਇਹਦਾ ਮਤਲਬ ਮੱਝ ਵੀ ਫੇਰ ਮਸ਼ੀਨੀ ਲਿਆਉਣੀ ਪੈਣੀ ਆ।
ਆਹੋ, ਜਿਹੜਾ ਸਮਾਂ ਚੱਲਦਾ ਲੱਗਦਾ ਤਾਂ ਏਦਾਂ ਹੀ ਆ।
ਹੋਰ ਕਿਆ।
ਮਸ਼ੀਨੀ ਯੁੱਗ ਆ ਗਿਆ ਸਾਰਾ ਕੁਛ। ਬੰਦੇ ਦਾ ਤਾਂ ਹੁਣ ਕੰਮ ਹੀ ਨਹੀਂ ਰਹਿ ਗਿਆ।
ਹੂੰ।
ਮਸ਼ੀਨਾਂ ਹੀ ਸਾਰਾ, ਮਸ਼ੀਨਾਂ ਨੇ ਸਾਂਭ ਲਿਆ ਕੰਮ। ਚਲੋ ਸਾਰੇ ਮਸ਼ੀਨਾਂ ਨਾਲ ਕਰੀ ਜਾਂਦੇ।
ਸਾਰਾ ਕੁਛ ਅਲੋਪ ਹੋਈ ਜਾਂਦਾ ਹੈ।
ਇਹ ਵੀਰਾ ਉੱਥੇ ਬੈਠਾ ਸੀ ਨਹਿਰ ਤੇ, ਉਹ ਅੱਗੇ ਮੈਂ ਹੋਰ
ਵੀਰਾ ਉਹ ਤੁਹਾਨੂੰ ਕਿੱਥੇ ਟੱਕਰ ਗਿਆ?
ਨਹਿਰ ਤੇ ਬੈਠਾ ਸੀਗਾ।
ਨਹਿਰ ਤੇ ਉਹ ਜੱਕੜੀਆਂ ਵੱਢਦਾ ਹੋਣਾ ਬੈਠਾ।
ਨਾ ਜੱਕਣੀਆਂ ਨੇ, ਗੱਲਾਂ ਸੱਚੀਆਂ ਕਰਦਾ, ਪਾਣੀ ਦੀ ਗੱਲ ਕਰਦਾ ਸੀਗਾ ਵੀ ਪਾਣੀ ਏਦਾਂ ਦਾ ਕਰਕੇ ਕਿੱਥੇ ਜਾ ਕੇ ਰੁਕਦਾ, ਦੇਖ ਲਓ ਪਾਣੀ ਚੱਲਦਾ ਆ।
ਨਹੀਂ, ਉਹ ਉੱਥੇ ਬੈਠਾ ਨਹਿਰ ਤੇ ਕੀ ਕਰਦਾ? ਉਹ ਅੱਛਾ ਅੱਛਾ, ਨਿਆਣੇ ਚੱਲ ਗਏ ਨਾਨਕੀ ਹੈ ਨਾ, ਆਹੋ ਕੱਲ ਚੜਾ ਕੇ ਆਇਆ ਮੈਨੂੰ ਲੱਗਦਾ।
ਹਾਂ, ਨਾਨਕੀ ਗਏ ਆ।
ਮੈਂ ਵੀ ਬਾਹਰ ਖੜੀ ਸੀ, ਮੈਨੂੰ ਵੀ ਬੁਲਾ ਕੇ ਗਏ।
ਹਾਂ, ਮੈਂ ਉੱਥੇ ਚਲ ਗਿਆ, ਉਹ ਫਿਰ ਇਕੱਲਾ ਹੀ ਸੀਗਾ ਉੱਥੇ, ਟਾਈਮ ਪਾਸ ਕਰਦਾ ਸੀ।
ਕਾਪੀਆਂ ਲੈ ਕੇ ਬੈਠਾ ਹੋਣਾ ਉੱਥੇ, ਕਾਪੀਆਂ ਨਾਲ ਮੱਥਾ ਮਾਰਦਾ ਹੋਣਾ ਬੈਠਾ ਨਾ।
ਹੋਰ ਮੈਂ ਤਾਂ ਦੇਖਿਆ, ਮੈਂ ਕਿਹਾ ਖਰਿਆ ਸ਼ਾਇਦ ਨਹਿਰ ਵਿੱਚ ਛਾਲ ਲੱਗਾ ਮਾਰਨ।
ਅੱਛਾ।
ਹੋਰ ਤੇ ਫਿਰ ਮੈਨੂੰ ਕਹਿੰਦਾ ਆ ਜਾ, ਫਿਰ ਘੁੰਮ ਕੇ ਮੈਂ ਗਿਆ ਉਹਦੇ ਕੋਲ।
ਫੇਰ? ਹੂੰ।
ਉੱਥੇ ਆਹੀ ਗੱਲਾਂ ਬਾਤਾਂ ਕਰਦਾ ਸੀਗਾ ਪਾਣੀ ਤੋਂ, ਸਿਆਣਾ ਬੰਦਾ ਆ, ਸਿਆਣੀਆਂ ਗੱਲਾਂ ਕਰਦਾ।
ਹੂੰ।
ਹਾਂ,
ਨਹਿਰ ਤੇ ਬੈਠਾ ਪਾਣੀ ਦੀਆਂ ਗੱਲਾਂ ਕਰਦਾ।
ਉਹ ਆਹੋ ਕਹਿੰਦਾ ਜਿੱਦਾਂ ਪਾਣੀ ਚੱਲੀ ਜਾਂਦਾ ਨਾ, ਨਹਿਰ 'ਚ ਪਾਣੀ ਚੱਲਦਾ ਆ, ਇਦਾਂ ਹੀ ਬੰਦਾ ਆਪਣੀ ਚਾਲੇ ਤੁਰਿਆ ਆ।
ਹੂੰ। ਆਹੋ, ਇਹ ਤਾਂ ਗੱਲ ਹੈਗੀ ਆ। ਬੰਦਾ ਵੀ ਚਲੋ ਚਾਲ ਜਿੱਦਾਂ ਕਹਿੰਦੇ ਹੁੰਦੇ ਚੱਲੀ ਜਾਂਦਾ ਚੱਲੀ ਜਾਂਦਾ।
ਹਾਂ, ਇਹ ਗੱਲ ਕਰਦਾ ਸੀ। ਹੂੰ, ਚੱਲ ਤੂੰ ਏਦਾਂ ਕਰ,
ਕਿੰਨੇ ਯੁੱਗ ਬੀਤ ਗਏ।
ਰੋਟੀ ਲਿਆ, ਰੋਟੀ ਵੀ ਹੁਣ ਬਿਜਲੀ ਆਈ ਤੇ ਦੇਣੀ, ਤੇ ਰੋਟੀ ਤਾਂ ਦੇ ਦੇ, ਰੋਟੀ ਖਾ ਲਈਏ।
ਨਾ, ਰੋਟੀ ਤਾਂ ਹੈਗੀ ਆ, ਉਹ ਹਜੇ ਮਸ਼ੀਨ ਆਪਾਂ ਲਿਆਂਦੀ ਨੀ ਨਾ ਰੋਟੀ ਬਣਾਉਣ ਵਾਲੀ।
ਹਾਂ, ਹੂੰ, ਚੱਲ ਨਾਲੇ ਪਾਣੀ ਪਿਲਾ ਘੁੱਟ ਪਹਿਲਾਂ, ਫੇਰ ਦੇਖਦੇ ਬਾਅਦ ਚ ਖਾਣੇ ਰੋਟੀ, ਦਸ ਮਿੰਟ ਠਹਿਰ ਕੇ।
ਠੀਕ। ਠੀਕ ਆ।
ਆਹੋ, ਮਾੜਾ ਜਿਹਾ ਕੋਸਾ ਜਿਹਾ ਪਾਣੀ ਲੈ ਆਈ।
ਹੂੰ।
ਹੂੰ, ਲਿਆ। ਮੁੰਡਾ ਆ ਗਿਆ ਸਕੂਲੋਂ ਕਿ ਨਹੀਂ ਅਜੇ?
ਆ ਗਿਆ, ਪੇਪਰ ਪਾ ਕੇ ਆਇਆ ਹੁਣ।
ਹੂੰ, ਚੱਲ ਠੀਕ ਆ ਫਿਰ, ਚੱਲਾਂ ਮੈਂ ਦੇਖਾਂ ਪੱਠੇ ਪੁੱਠੇ ਪਾ ਲਈਏ।
ਆਹੋ, ਟਾਈਮ ਵੀ ਹੋ ਗਿਆ, ਪਾ ਦੋ।
ਹੂੰ, ਹਾਂ।
ਹੱਥ ਧੋ ਲਵਾਂ ਪਹਿਲਾਂ ਮਾੜੇ ਜਿਹੇ, ਗੰਦੇ ਜਿਹੇ ਹੋ ਗਏ। ਇਹ ਹਾਏ, ਟੂਟੀ ਜਿਹਨਾਂ ਤੇ ਪਾਣੀ ਆਉਂਦਾ ਹੀ ਨਹੀਂ ਹੈਗਾ, ਮਾੜਾ ਮਾੜਾ ਹੀ ਆਉਂਦਾ, ਤੇਪਕਾ ਤੇਪਕਾ ਹੀ। ਦੱਸ, ਹੱਦ ਹੋ ਗਈ ਹੈ। ਪਾਣੀ ਖਤਮ ਹੀ ਹੋਇਆ ਪਾਣੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਤੁਸੀਂ ਆਂਦੇ ਹੀ ਮੂੰਹ ਹੱਥ ਧੋਣ ਲੱਗ ਪਏ?
ਉਹ ਬਾਹਰ ਉਹ ਕੁੱਤਾ ਸੀ, ਮੈਂ ਉਹਦੇ ਇੱਟੇ ਮਾਰੀ ਆ ਤਾਂ ਹੱਥ ਗੰਦੇ ਜਿਹੇ ਹੋ ਗਏ ਸੀਗੇ।
ਅੱਛਾ।
ਨਹੀਂ ਭੈਣ ਜੀ, ਮੇਰੀ ਗੱਲ ਸੁਣੋ, ਟੂਟੀ ਸਾਡੀ 'ਚ ਪਾਣੀ ਆਉਂਦਾ ਨਹੀਂ, ਤੇਪਕਾ ਤੇਪਕਾ ਹੀ ਆਉਂਦਾ ਹੈ।
ਜਿੰਨਾ ਕੁ ਪਾਣੀ ਹੈਗਾ ਉਨਾ ਕੁ ਹੀ ਆਉਣਾ।
ਆਹੋ, ਇਹ ਤਾਂ ਗੱਲ ਹੈਗੀ ਆ।
ਹਾਂ, ਹੁਣ ਅਸੀਂ ਬੁੱਢੇ ਹੋਣ ਲੱਗ ਪਏ, ਸਾਡੀਆਂ ਟੂਟੀਆਂ ਵੀ ਬੁੱਢੀਆਂ ਹੋਣ ਲੱਗ ਪਈਆਂ। ਉਹ ਫਿਰ ਏਦਾਂ ਹੀ ਆ ਫਿਰ।
ਆਹੋ, ਪਾਣੀ ਵੀ ਹੁਣ ਧਰਤੀ 'ਚ ਹੈ ਹੀ ਨਹੀਂ ਤਾਂ ਪਾਣੀ ਆਣਾ ਵੀ ਕਿੱਥੋਂ ਆਣਾ?
ਹੈ ਨੀ। ਹੂੰ, ਇਹ ਤਾਂ ਹੈ।
ਪਾਣੀ ਤਾਂ ਖਤਮ ਹੁੰਦਾ ਜਾ ਰਿਹਾ ਹੈ।
ਮਾੜਾ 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 ਮਾੜਾ।
ਹਾਂਜੀ, ਇਹ ਤਾਂ।
ਹੋਰ ਸੁਣਾਓ, ਸਿਹਤਾਂ ਕਿਵੇਂ, ਠੀਕ ਆ?
ਬਸ ਠੀਕ ਹੋ, ਤੁਸੀਂ ਕਿਵੇਂ ਆਏ?
ਆ ਬਸ ਮੈਂ ਇੱਧਰ ਲੰਘੀ ਸੀ, ਮੈਂ ਕਿਹਾ ਚੱਲ ਮੈਂ ਖਬਰਸਾਰ ਪੁੱਛ ਚੱਲਦੀ ਆ, ਕਿੱਦਾਂ ਠੀਕ ਠਾਕ ਆ?
ਹੋਰ ਠੀਕ ਠਾਕ।
ਆਹੋ, ਮੈਂ ਵੀ ਦੇਖਾਂ ਜਾਣਾ ਆ, ਇਹਨਾਂ ਨੇ ਵੀ ਮੱਤ ਮਾਰ ਲੈਣੀ, ਚਾਹ ਪੀਣੀ ਹੋਣੀ ਆ ਤੇ ਰੌਲਾ ਪਾਉਣ ਲੱਗ ਜਾਂਦੇ ਆ। ਤੁਹਾਨੂੰ ਮੈਂ ਕੀ ਦੱਸਾਂ ਭੈਣ ਜੀ, ਜਿੱਦਣ ਦੀ ਮੱਝ ਵੇਚੀ ਆ ਨਾ, ਅਸੀਂ ਤਾਂ ਬਹੁਤ ਔਖੇ ਹੋ ਗਏ।
ਕੀ ਹੋਇਆ?
ਆ ਦੋਧੀ ਤੋਂ ਦੁੱਧ ਲੈਂਦੇ ਆ, ਕਿਸੇ ਕੰਮ ਦਾ ਨਹੀਂ ਦੁੱਧ ਹੁੰਦਾ, ਨਾ ਕੋਈ ਚਾਹ ਚੱਜ ਸਵਾਦ ਦੀ ਬਣਦੀ ਨਾ ਵਾਸਤਾ। ਤੁਸੀਂ ਕਿੱਥੋਂ ਲੈਂਦੇ ਆ ਦੁੱਧ?
ਅਸੀਂ ਤਾਂ ਹਾਂ ਨਹਿਰ ਤੇ ਜਿਹੜੇ ਗੁੱਜਰ ਬੈਠੇ ਉਹਨਾਂ ਤੋਂ ਲਈਦਾ।
ਅੱਛਾ, ਕੀ ਭਾਅ ਦਿੰਦੇ ਉਹ?
ਹਾਂ, ਦੁੱਧ ਤਾਂ ਸੱਠ ਰੁਪਏ ਕਿੱਲੋ, ਪਰ ਦੁੱਧ ਵਧੀਆ ਹੁੰਦਾ ਉਹਨਾਂ ਦਾ।
ਵਧੀਆ ਹੁੰਦਾ ਹੈ। ਆ ਦੋਧੀ ਦੇ ਹਨਾ ਦੁੱਧ ਦੀ ਤਾਂ ਮੈਨੂੰ ਤਾਂ ਚਾਹ ਹੀ ਨਹੀਂ ਸਵਾਦ ਲੱਗਦੀ।
ਹਾਂ, ਨਹੀਂ, ਉਹਨਾਂ ਦਾ ਦੁੱਧ ਵਧੀਆ ਹੁੰਦਾ।
ਤਾਂ ਹੋਰ ਮਿਲ ਜੂਗੇ, ਪੁੱਛਿਓ ਤਾਂ ਉਹਨਾਂ ਨੂੰ।
ਪਤਾ ਨਹੀਂ, ਪੁੱਛਣਾ ਪੈਣਾ ਉਹਨਾਂ ਨੂੰ, ਪੁੱਛ ਲਾਂਗੇ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹੂੰਗੀ ਪੁੱਛ ਆਇਓ।
ਆਹੋ, ਦੇਖ ਲਵੇ। ਪੁੱਛੋ ਕਿੱਥੇ ਗਏ ਆ ਭਾਜੀ ਆਪ, ਕਿੱਥੇ ਗਏ ਆ?
ਆਹੋ, ਵੀ ਲੈ ਆਉਂਦੇ। ਉਹ ਇੱਥੇ ਹੀ ਸੀਗੇ, ਅੰਦਰ ਵੜ ਗਏ ਹੋਣੇ ਆ, ਆ ਕਿਤਾਬਾਂ ਪੜ੍ਹਨ ਲੱਗੇ ਹੋਏ ਸੀਗੇ।
ਅੱਛਾ। ਆਹੋ, ਤੁਸੀਂ ਬੜਾ ਕਿਤਾਬਾਂ ਦਾ ਖਲਾਰਾ ਪਾਇਆ ਆ, ਹੈਂ।
ਇਹ ਬਸ ਨਿਆਣਿਆਂ ਦੀ ਇੱਥੇ ਪਈਆਂ ਰਹਿੰਦੀਆਂ ਵਾ, ਇਹ ਵੀ ਪੜ੍ਹਦੇ ਪੜ੍ਹਦੇ ਹੀ ਛੱਡ ਜਾ, ਕਿੰਨੀਆਂ ਕੁ ਸੰਭਾਲੀ ਜਾਈਏ ਕਿਤਾਬਾਂ।
ਹੂੰ। ਆਹੋ, ਬੜਾ ਖਲਾਰਾ ਜਿਹਾ ਪਾਇਆ ਕਿਤਾਬਾਂ ਦਾ।
ਇਹ ਵੀ ਇੱਥੇ ਹੀ ਛੱਡ ਜਾਂਦੇ ਆ ਪੜ੍ਹਦੇ ਪੜ੍ਹਦੇ ਬਸ।
ਵੀਰਾ ਵੀ ਕਿਤਾਬਾਂ ਦੇ ਵਾਲਾ ਹੀ ਲੱਗਾ ਰਹਿੰਦਾ।
ਉਹ
ਤੁਹਾਨੂੰ ਤਾਂ ਮੌਜ ਆ ਹਨਾ, ਮਾਸਟਰ ਰਿਟਾਇਰ ਹੋ ਗਏ ਭਾਜੀ, ਮਹੀਨੇ ਦੀ ਮਹੀਨੇ ਪੈਨਸ਼ਨ ਆ ਜਾਂਦੀ ਆ।
ਕਾਹਦੀ ਮੌਜ? ਲੈ ਲੈ, ਕਾਹਦੇ ਰਿਟਾਇਰ ਹੋ ਗਏ, ਪੁੱਛੋ ਨਾ।
ਹੂੰ। ਕੀ ਹੋ ਗਿਆ?
ਬਾਜ ਵੇਲੇ ਦੁੱਧ ਦੇ ਪੈਸੇ ਦੇਣੇ ਰਹਿ ਜਾਂਦੇ ਆ, ਪੰਦਰਾਂ ਪੰਦਰਾਂ ਲੇਟ ਹੋ ਜਾਂਦੇ ਆ।
ਅੱਛਾ।
ਕਾਹਦੀਆਂ ਪੈਨਸ਼ਨਾਂ ਆਉਂਦੀਆਂ?
ਹੂੰ।
ਹੋਰ ਕਿਆ। ਇਹ ਕਾਹਦੇ ਰਿਟਾਇਰ ਹੋਏ, ਕਿਤਾਬਾਂ 'ਚ ਵੜੇ ਰਹਿੰਦੇ ਜਦ ਦੇ ਰਿਟਾਇਰ ਹੋਏ।
ਅੱਛਾ।
ਇੱਥੋਂ ਕਿਤਾਬ ਚੱਕਦੇ, ਉੱਠਦੇ ਬੈਠਦੇ ਉੱਥੇ ਬਹਿ ਜਾਂਦੇ, ਉੱਥੋਂ ਬਹਿੰਦੇ ਇੱਧਰ ਅੰਦਰ ਵੜ ਜਾਂਦੇ, ਇੱਧਰ ਆਉਂਦੇ ਵਿਹੜੇ 'ਚ ਬਹਿ ਜਾਂਦੇ, ਬਸ ਆਹੀ ਆ।
ਹੂੰ, ਕੀ ਪੜ੍ਹਦੇ ਆ, ਲਿਖਦੇ ਰਹਿੰਦੇ ਆ?
ਹੋਰ ਲਿਖੀ ਜਾਂਦੇ ਲਿਖੀ ਜਾਂਦੇ, ਪਤਾ ਨਹੀਂ ਕੀ ਲਿਖੀ ਜਾਂਦੇ ਆ।
ਅੱਛਾ, ਕੁਛ ਤਾਂ ਲਿਖਦੇ ਹੀ ਹੋਣਗੇ, ਕਹਾਣੀਆਂ ਕਹੂਣੀਆਂ ਕੁਛ। ਆਹੋ, ਇਹ ਵੀ ਦੱਸਦੇ ਸੀਗੇ, ਕਹਿੰਦੇ ਟੱਕਰੇ ਸੀਗੇ ਭਾਜੀ, ਨਹਿਰ ਤੇ ਬੈਠੇ ਸੀ, ਕਹਿੰਦੇ ਕਾਪੀਆਂ ਲੈ ਕੇ ਉਧਰ ਲਿਖਦੇ ਰਹਿੰਦੇ ਹਨਾ ਭਾਜੀ ਕੁਛ ਨਾ ਕੁਛ। ਕੀ ਲਿਖਦੇ ਰਹਿੰਦੇ ਆ?
ਹਾਂਜੀ ਹਾਂ, ਕਿਆ ਪਤਾ ਕੀ ਲਿਖਦੇ ਰਹਿੰਦੇ ਆ, ਕਾਪੀਆਂ ਕਿਤਾਬਾਂ ਚੱਕਦੇ ਆ, ਤੁਰ ਪੈਂਦੇ, ਕਦੇ ਕਿਤੇ ਜਾ ਕੇ ਬਹਿ ਜਾਂਦੇ, ਕਦੇ ਕਿਤੇ ਜਾ ਕੇ ਬਹਿ ਜਾਂਦੇ।
ਨਹੀਂ, ਕੀ ਲਿਖਦੇ ਰਹਿੰਦੇ ਆ ਭਾਜੀ?
ਪਤਾ ਨਹੀਂ ਭੈਣੇ, ਅੰਦਰ ਹੀ ਬੈਠਾ, ਪੁੱਛ ਲਾ।
ਅੱਛਾ, ਮੈਂ ਹੀ ਪੁੱਛ ਲਵਾਂ।
ਹੋਰ
ਅੱਛਾ, ਠੀਕ ਆ। ਪੁੱਛਦੇ ਭਾਜੀ, ਮੈਂ ਕਿਹਾ ਤੁਸੀਂ ਸਾਰਾ ਦਿਨ ਕਾਪੀਆਂ ਲੈ ਕੇ ਕਾਲੀਆਂ ਕਰਦੇ, ਕੀ ਲਿਖਦੇ ਰਹਿੰਦੇ ਆ?
ਇਹ ਪਤਾ ਕੀ ਗੱਲ ਆ, ਹੁਣ ਸਾਰੀ ਜ਼ਿੰਦਗੀ ਪੜ੍ਹਾਉਂਦੇ ਰਹੇ ਹਾਂ, ਜਿੰਨਾ ਕੁ ਦੇਖਦੇ ਹਾਂ ਕੁਛ ਗੱਲ ਮਾੜੀਆਂ, ਕੁਛ ਗੱਲਾਂ ਚੰਗੀਆਂ, ਜਿੰਨਾ ਕੁ ਮਨ ਜ਼ਿਆਦਾ ਕੁਛ ਲਿਖ ਲਈਦਾ, ਮਨ ਹਲਕਾ ਕਰ ਲਈਦਾ।
ਹਾਂਜੀ।
ਉੱਦਾਂ ਦਾ ਅੱਜ ਕੱਲ੍ਹ ਕੋਈ ਕੋਈ ਬਹਿਣ ਦਾ ਸਮਾਂ ਨਹੀਂ, ਨਾ ਹੀ ਸਾਡੇ ਕਿਸੇ ਕੋਲ ਸਮਾਂ ਹੁੰਦਾ, ਆਪਣੇ ਨਿਆਣੇ ਨਹੀਂ ਕੋਲ ਬਹਿੰਦੇ, ਉਹ ਇਹਨਾਂ 'ਤੇ ਦਿਲ ਲੱਗਿਆ ਰਹਿੰਦਾ, ਕੁਛ ਲਿਖ ਲਈਦਾ ਆ।
ਹਾਂਜੀ, ਇਹ ਤਾਂ ਹੈਗਾ। ਹਾਂਜੀ ਹਾਂਜੀ,
ਹੋਰ ਕਿਆ।
ਸਹੀ ਆ।
ਭੈਣ ਜੀ ਤਾਂ ਪੁੱਛਦੇ ਵੀ ਤੁਹਾਡੀ ਤਾਂ ਟੂਟੀਆਂ 'ਚ ਪਾਣੀ ਵੀ ਨਹੀਂ ਆਉਂਦਾ ਹੈਗਾ।
ਪਾਣੀ ਹੁਣ ਦੱਸੋ, ਆਪਾਂ ਸਿਆਣੇ ਹੋ ਗਏ, ਨਲਕੇ ਹੁੰਦੇ ਸੀ, ਖੂਹ ਹੁੰਦੇ ਸੀ, ਸਾਰਾ ਕੁਝ ਖਤਮ ਹੁੰਦਾ ਤਾਂ ਟੂਟੀਆਂ ਤੇ ਆ ਗਿਆ। ਜਿੱਦਾਂ ਆਪਾਂ ਸਿਆਣੇ ਹੋਈ ਜਾਂਦੇ ਆ ਤੇ ਟੂਟੀਆਂ ਸਿਆਣੀ ਹੋਈ ਜਾਂਦੀਆਂ।
ਆਹੋ, ਮੈਂ ਤਾਂ ਅੱਗੇ ਵੀ ਅਸੀਂ ਬੁੱਢੇ ਹੋ ਗਏ ਤਾਂ ਟੂਟੀਆਂ ਵੀ ਸਾਡੇ।
ਹੁਣ ਆਪਣੇ ਤੋਂ ਕਿਹੜਾ ਨੱਠ ਭੱਜ ਹੁੰਦੀ ਐ ਨਹੀਂ ਜਿੰਨੀ ਪਹਿਲਾਂ ਕਰ ਲਈ ਸੀ।
ਹੂੰ ਹੂੰ।
ਇੱਥੇ ਵਿਚਾਰੀਆਂ ਟੂਟੀਆਂ, ਹੁਣ ਟੂਟੀਆਂ ਬਦਲਾਉਣੀਆਂ ਪਊਗੀਆਂ, ਜਾਂ ਕੇ ਫਿਰ ਮੋਟਰ ਲਾਉਣੀ ਪਊ ਵੱਡੀ, ਹੋਰ ਕੀ ਕਰਨਾ।
ਹਾਂਜੀ, ਇਹ ਤਾਂ ਹੈਗਾ।
ਦੇਖੋ, ਗੱਲ ਪਤਾ ਕੀ ਆ, ਪਾਣੀ ਤੇ ਜ਼ਿੰਦਗੀ ਜਿਹੜੀ ਆ ਨਾ ਇਨਸਾਨ ਦੀ, ਇਹ ਲਗਭਗ ਸੇਮ ਹੈ।
ਹਾਂਜੀ।
ਪਾਣੀ ਚੱਲੀ ਜਾਂਦਾ ਆ ਔਰ ਅਗਲਾ ਅਗਲਾ ਰਸਤਾ ਬਣੀ ਜਾਂਦਾ। ਇੱਦਾਂ ਬੰਦਾ ਆ, ਇੱਦਾਂ ਬੰਦਾ ਤੁਰੀ ਜਾਂਦਾ ਆ, ਬੰਦਾ ਰਸਤਾ ਰਸਤਾ ਬਣੀ ਜਾਂਦਾ।
ਹਾਂ, ਇਹ ਤਾਂ ਹੈ ਵੀ ਰਸਤਾ ਬਣੀ ਜਾਂਦਾ, ਜ਼ਿੰਦਗੀ ਨਿਕਲੀ ਜਾਂਦੀ ਆ।
ਹਮ।
ਤੇ ਇੱਦਾਂ ਆ ਵੀ ਕੁਦਰਤ ਨੇ ਬੰਦੇ ਨੂੰ ਪੈਦਾ ਕਰਨ ਤੋਂ ਪਹਿਲਾਂ ਦੇਖ ਲਓ, ਬੰਦੇ ਲਈ ਪਾਣੀ ਪੈਦਾ ਕੀਤਾ ਅਤੇ ਆਪਾਂ ਪਾਣੀ ਦੀ ਕਦਰ ਨਹੀਂ ਕਰਦੇ।
ਹਮ।
ਪਾਣੀ ਅਤੇ ਮਨੁੱਖ ਦੀ ਕਹਾਣੀ ਕੋਈ ਵੱਖਰੀ ਨਹੀਂ ਗੀ। ਕੁਦਰਤ ਨੇ ਪਹਿਲਾਂ ਪਾਣੀ ਪੈਦਾ ਕੀਤਾ, ਫਿਰ ਮਨੁੱਖ ਨੂੰ ਪੈਦਾ ਕੀਤਾ। ਇਸ ਕਰਕੇ ਕਦਰ ਕਰਨੀ ਚਾਹੀਦੀ ਆ। ਟੂਟੀਆਂ 'ਚ ਪਾਣੀ ਕੀ ਆਉਣਾ। ਹੁਣ ਤਾਂ ਮੱਝਾਂ ਜਿਹੜੀਆਂ ਦੁੱਧ ਦੇਣੋਂ ਘਟੀ ਜਾਂਦੀਆਂ, ਲੋਕੀ ਨੇ ਰੱਖਣੀਆਂ ਬੰਦ ਕਰਤੀਆਂ। ਦੁੱਧ ਮੁੱਲ ਦਾ ਅਗਲਾ ਜਿੱਦਾਂ ਦਾ ਮਰਜ਼ੀ ਲਈ ਜਾਵੇ, ਪੀ ਜਾਂਦੇ ਆ, ਮੌਜਾਂ ਕਰਦੇ ਆ।
ਨਾ, ਇਹ ਤਾਂ ਹੈ, ਧਰਤੀ 'ਚ ਪਾਣੀ ਦੀ ਘਾਟ ਹੋਈ ਜਾਂਦੀ ਆ, ਭੂਮੀ ਉਪਜਾਊ ਨਹੀਂ ਹੈਗੀ।
ਸਾਡੇ ਵਰਗੇ
ਲੋਕੀ ਕੀ ਕਰਨ, ਪੱਠੇ ਨਹੀਂ ਮਿਲਦੇ, ਹਰਾ ਚਾਰਾ ਹੈ ਨਹੀਂ ਪਸ਼ੂਆਂ ਦਾ।
ਸਹੀ ਗੱਲ ਆ।
ਸਾਡੇ ਵਰਗੇ ਰਿਟਾਇਰ ਵਾ ਜਿਹੜੇ, ਉਹ ਤਾਂ ਹੁਣ ਕਾਪੀਆਂ ਕਿਤਾਬਾਂ ਨਾਲ ਮੱਥਾ ਮਾਰਨ ਜੋਗੇ ਰਹਿ ਗਏ, ਜਾਂ ਘਰ ਦੇ ਕੰਮ, ਨਿਆਣੇ ਆਉਂਦੇ ਆ, ਸਾਨੂੰ ਆਹ ਲਿਆ ਦਿਓ, ਕਦੀ ਸਬਜ਼ੀ ਲਿਆ ਦਿਓ, ਕਦੀ ਆਹ ਲਿਆ ਦਿਓ, ਕਦੀ ਦੁੱਧ ਲਿਆ ਦਿਓ ਜੀ, ਕਦੀ ਆਹ ਲਿਆ ਦਿਓ, ਬਸ ਇਹੀ ਸਾਰੀ ਸਾਰੀ ਦਿਹਾੜੀ।
ਸਹੀ ਗੱਲ।
ਅਤੇ ਪੈਨਸ਼ਨ, ਕਹਿੰਦੇ ਕਿਸਾਨ ਔਖੇ ਆ, ਕਿਸਾਨਾਂ ਨਾਲ ਰਿਟਾਇਰਮੈਂਟ ਜਿਹੜੇ ਬੰਦੇ ਆ ਉਹ ਕਿਤੇ ਸੌਖੇ ਆ? ਤਨਖਾਹਾਂ ਦੇਣ ਨੂੰ ਤਾਂ ਪੈਸੇ ਨਾ ਸਰਕਾਰਾਂ ਕੋਲ। ਦੁੱਖ ਦੀਆਂ ਗੱਲਾਂ ਬਸ ਇੱਦਾਂ ਕਹਾਣੀ ਕਹਾਣੀਆਂ ਬੰਦੇ ਦੀ ਜ਼ਿੰਦਗੀ ਦੇ ਨਾਲ ਹੀ ਬੀਤਦੀਆਂ, ਇੱਦਾਂ ਲਿਖੀ ਜਾਈਦੀਆਂ ਆ।
ਸਹੀ ਗੱਲ।
ਕਈ ਵਾਰੀ ਅਖਬਾਰਾਂ ਅਖਬੂਰਾਂ 'ਚ ਛਪ ਜਾਂਦੀ ਆ। ਆਪਣੇ ਦਿਲ ਦੇ ਬੰਦਾ ਬੰਦਾ ਗੱਲਾਂ ਪੂਰੀਆਂ ਕਰ ਲੈਂਦਾ, ਹੋਰ ਉੱਥੇ ਕੀ ਲਿਖਣਾ।
ਸਹੀ ਆ।
ਬੰਦੇ ਨੂੰ ਕਦਰ ਕਰਨੀ ਚਾਹੀਦੀ ਆ ਹਰ ਚੀਜ਼ ਦੀ ਜਿਹਨੇ ਪੈਦਾ ਕੀਤਾ ਪਰਮਾਤਮਾ ਨੇ।
ਹਾਂਜੀ ਹਾਂਜੀ, ਇਹ ਤਾਂ ਹੈਗਾ।
ਪਰਮਾਤਮਾ ਦੀ ਕਦਰ ਵੀ ਭੁੱਲੀ ਜਾਂਦਾ ਬੰਦਾ। ਤੁਸੀਂ ਦੇਖੋ, ਇੱਕ ਤੁਸੀਂ
ਇਹ ਤਾਂ ਹੈ, ਸਭ ਕੁਝ ਭੁੱਲੀ ਜਾਂਦਾ ਹੈ।
ਪਰਮਾਤਮਾ ਨੂੰ ਤਾਂ ਭੁੱਲੇ ਗਿਆ ਬੰਦਾ।
ਤਜਰਬਾ ਦੇਖੋ ਇੱਕ ਜ਼ਿੰਦਗੀ ਦਾ ਕਿ ਜੋ ਤਾਂ ਪਰਮਾਤਮਾ ਨੇ ਪੈਦਾ ਕੀਤਾ
ਹਾਂਜੀ।
ਉਹ ਇੱਕ ਨਾ ਇੱਕ ਦਿਨ ਖਤਮ ਵੀ ਹੁੰਦਾ, ਅਤੇ ਕਈ ਬਿਮਾਰੀਆਂ ਪ- ਬੰਦੇ ਨੇ ਆਪਣੇ ਆਪ ਨੇ ਸਹੇੜ ਲਈਆਂ। ਹੁਣ ਪਲਾਸਟਿਕ ਜਿਹੜੀ ਆ, ਆਪ ਬੰਦੇ ਨੇ ਸਹੇੜੀ ਆ। ਤੁਸੀਂ ਬੰਦਾ ਮਰ ਜਾਂਦਾ ਆ, ਉਹਨੂੰ ਦੱਬ ਦਿਓ, ਦੋ ਚੌਂ ਮਹੀਨਿਆਂ ਬਾਅਦ ਖਤਮ ਹੋ ਜਾਂਦਾ।
ਹੂੰ, ਇਹ ਤਾਂ ਹੈ।
ਉਹਨੂੰ ਮਤਲਬ ਕੁਦਰਤੀ ਪੈਦਾ ਹੋ ਜਾਂਦੇ ਕੀੜੇ, ਸਾਰਾ ਕੁਝ ਖਤਮ ਹੋ ਜਾਂਦਾ।
ਹੂੰ, ਖਾ ਹੋ ਜਾਂਦੀ ਆ।
ਪਰ ਪਲਾਸਟਿਕ ਤੁਸੀਂ ਦੱਬ ਦਿਓ, ਸੌ ਸਾਲ ਬਾਅਦ ਵੀ ਕੱਢ ਲਿਓ, ਉੱਦਾਂ ਦੀ ਉੱਦਾਂ ਹੀ ਆ। ਇਹ ਮੁਸੀਬਤਾਂ ਜਿਹੜੀਆਂ ਬੰਦੇ ਨੇ ਆਪ ਆਪ ਸਹੇੜੀਆਂ।
ਹੂੰ, ਇਹ ਤਾਂ ਗੱਲ ਹੈਗੀ ਆ।
ਹਮ।
ਇਹਨਾਂ ਚੀਜ਼ ਨਹਿਰ ਦੇ ਵਿੱਚ ਦੇਖੋ, ਕੋਈ ਲਰੇਰ ਸਿੱਟੀ ਜਾਂਦਾ, ਕੋਈ ਲਿਫਾਫੇ ਸਿੱਟੀ ਜਾਂਦਾ, ਬੁਰਾ ਹਾਲ ਆ। ਜਿਹੜੀਆਂ ਪਵਿੱਤਰ ਚੀਜ਼ਾਂ ਲੋਕੀ ਗੰਦੀਆਂ ਕਰੀ ਜਾਂਦੇ ਆ, ਜਿਹੜੀਆਂ ਗੰਦੀਆਂ ਉਹਨਾਂ ਨੂੰ ਘਰ ਲਈ ਜਾਂਦੇ ਆ।
ਹਮ, ਇਹ ਤਾਂ ਗੱਲ ਹੈਗੀ ਹਾਂਜੀ ਤੁਹਾਡੀ ਤੁਹਾਡੀ ਮੰਨਣ ਵਾਲੀ ਆ ਗੱਲ ਇਹ ਤਾਂ। ਕੁਛ ਬਿਮਾਰੀਆਂ ਤਾਂ ਬੰਦੇ ਨੇ ਆਪੇ ਸਹੇੜੀਆਂ ਆ।
ਉਹ ਜ਼ਿਆਦਾ ਤਾਂ ਬੰਦੇ ਨੇ ਆਪੇ ਆਪਣੇ ਲਈ ਦੇਣੀਆਂ।
ਇਹ ਤਾਂ ਇਹ ਅੱਗੇ ਕਿਹੜਾ ਆਪਾਂ ਕਦੇ ਸੁਣਦੇ ਸੀ ਵੀ ਆਹ ਬਿਮਾਰੀ ਆ, ਫਲਾਨਾ ਧਮਕੜਾ, ਨਾ ਹੋਸਪਿਟਲ ਹੁੰਦੇ ਸੀਗੇ।
ਕੋਈ ਵੀ ਨੀ। ਆਹ ਸਹੀ ਗੱਲ ਆ, ਪਿਛਲੇ ਸਮਿਆਂ 'ਚ ਦੱਸਦੇ ਆ ਹੁਣ ਆਪਣੇ ਜਿਹੜੇ ਸਿਆਣੇ ਬਜ਼ੁਰਗ ਆ, ਕਹਿੰਦੇ ਅਸੀਂ ਕਦੇ ਗੋਲੀ ਨਹੀਂ ਸੀ ਕੋਈ ਖਾਈ ਦੀ, ਕੋਈ ਵੀ ਗੱਲ ਹੋਣੀ ਘਰੇਲੂ।
ਹੂੰ। ਹੋਰ ਔਰ ਅੱਜ ਕੱਲ੍ਹ ਦਾ ਨੌਜਵਾਨ ਅਟੈਕ ਹੋ ਗਿਆ ਜੀ।
ਹਾਂ, ਅੱਗੇ ਹੁੰਦੇ ਹੀ ਨਹੀਂ ਸੀ ਅਟੈਕ, ਕਹਿੰਦੇ ਕਦੇ ਪਤਾ ਵੀ ਨਹੀਂ ਸੀ ਹੁੰਦਾ ਸੀਗਾ।
ਹੂੰ, ਉਹੀ ਆ ਵੀ ਉਮਰਾਂ ਭੋਗ ਕੇ ਜਾਂਦੇ ਸੀ, ਅੱਗੇ ਉਮਰਾਂ ਭੋਗ ਕੇ ਜਾਂਦੇ ਸੀਗੇ।
ਦੇਖੋ ਜੀ, ਹੁਣ ਸੌ ਸਾਲ ਸੀ, ਹੁਣ ਫਿਰ ਪਰਮਾਤਮਾ ਕਹਿੰਦਾ ਕਰੋ ਕੀ ਕਰਨਾ, ਮੋਹ ਵੀ ਸੱਠ ਕੁ ਸਾਲ ਤੇ ਲਿਆ, ਸੱਠ ਸਾਲ ਪੈਂਹਠ ਸਾਲ ਬਸ, ਉਹ ਕਹਿੰਦਾ ਚਲੋ ਫਿਰ।
ਹੂੰ। ਹਾਂ, ਹੁਣ ਇੰਨੀ ਕੁ ਰਹਿ ਗਈ ਉਮਰ, ਸੱਠ ਤੋਂ ਵੀ ਹੁਣ ਤਾਂ ਘੱਟ ਗਈ ਆ।
ਇਹ ਇੱਦਾਂ ਨਹੀਂ ਤਾਂ ਇੱਦਾਂ ਸਹੀ ਭਾਈ। ਤੁਸੀਂ ਦੇਖੋ ਅੱਗੇ ਆਪਣੀਆਂ ਦਾਦੀਆਂ ਨਾਨੀਆਂ ਸੀਗੀਆਂ ਜਿਹੜੀਆਂ ਫੁੱਲ ਬੂਟੇ ਪਾਉਣੇ, ਕਿੰਨਾ ਕੁਛ ਕਰਦੀਆਂ ਸੀ, ਹੱਥੀਂ ਸਾਰੀ ਦਿਹਾੜੀ ਲੱਗੀਆਂ, ਨਾ ਨੱਕ ਅੱਖਾਂ ਖਰਾਬ ਹੁੰਦੀਆਂ ਸੀ, ਨਾ ਕਦੀ ਉਹਨਾਂ ਦਾ ਕਿਸੇ ਦਾ ਸਿਰ ਦੁਖਿਆ ਸੀ, ਜ਼ਿੰਦਗੀ ਚੱਲੀ ਜਾਂਦੀ ਸੀ।
ਹੂੰ, ਆਹੋ ਇਹ ਤਾਂ ਹੈ।
ਨਾ ਹੁਣ ਚਰਖੇ, ਅੱਜ ਕੱਲ੍ਹ ਦੇ ਨਿਆਣਿਆਂ ਨੂੰ ਪੁੱਛ ਲਓ, ਨਾ ਚਰਖਿਆਂ ਦਾ ਪਤਾ ਲੱਗਦਾ, ਨਾ ਹੋਰ ਕਾਹੇ ਦਾ। ਜੇ ਪਣਕ ਪੁੱਛ ਲਈਏ, ਪਣਕ ਕੀ ਹੁੰਦੀ, ਕਿਹਨੂੰ ਪਤਾ?
ਕਿਸੇ ਨੂੰ ਵੀ ਨਹੀਂ ਪਤਾ, ਨਿਆਣਿਆਂ ਨੂੰ ਪਤਾ ਹੀ ਨਹੀਂ ਵੀ ਕੀ ਚੀਜ਼ ਹੁੰਦੀ।
ਉਹ ਅੱਗੇ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਕਾਨੇ ਦਾ ਐਡਾ ਬੜਾ ਡੰਕ ਬਣਾ ਲੈਣਾ, ਐਡੀ ਬੜੀ ਦਵਾਤ ਹੋਣੀ ਗੜਬੀ ਵਰਗੀ, ਐਂ ਲਿਖਣੀ, ਉਹਦੇ ਨਾਲ ਲਿਖ ਲਿਖ ਲਿਖਣਾ।
ਹਾਂ, ਕਲਮਾਂ ਨਾਲ ਲਿਖਦੇ ਹੁੰਦੇ।
ਅੱਜ ਕੱਲ੍ਹ ਦੇ ਨਿਆਣਿਆਂ ਦਾ ਪੈਨ ਚੱਕਣਾ ਵੀ ਔਖਾ, ਚਪੇੜ ਕਿਸੇ ਦੇ ਨਿਆਣੇ ਦੀ ਨਹੀਂ ਮਾਰ ਸਕਦੇ। ਚਲੋ ਇਹਦਾ ਛੱਡੋ, ਗੱਲਾਂ ਹੋ ਜਾਣੀਆਂ। ਸਰਦਾਰ ਜੀ,
ਘਰੇ ਹੀ ਸੀਗੇ, ਮੈਂ ਵੀ ਸੱਚ ਜਾਣਾ, ਮੈਨੂੰ ਵੀ ਚੇਤਾ ਭੁੱਲ ਗਿਆ ਤੁਹਾਡੀ ਗੱਲਾਂ 'ਚ, ਮੈਂ ਚਾਹ ਵੀ ਉਹਨਾਂ ਨੂੰ ਦੇਣੀ ਆ ਬਣਾ ਕੇ। ਚਲ ਠੀਕ ਆ ਫਿਰ ਮੈਂ ਚੱਲਦੀ।
ਚਲੋ ਤੁਹਾਡੇ ਤਾਂ ਦੁੱਧ ਘਰ ਦਾ ਆ, ਤੁਹਾਨੂੰ ਤਾਂ ਮੌਜਾਂ ਆ।
ਲੈ ਘਰ ਦਾ ਹੁਣ ਕਿੱਥੋਂ ਆ, ਮੱਝ ਤਾਂ ਅਸੀਂ ਵੇਚ ਦਿੱਤੀ।
ਕੀ ਗੱਲ ਹੋਈ?
ਕਹਿੰਦੇ ਮੱਝ ਵੇਚ ਦਿੱਤੀ।
ਤੁਸੀਂ ਕਾਹਨੂੰ ਵੇਚਤੀ ਮੱਝ, ਦੱਸੋ?
ਬਸ ਤੁਹਾਨੂੰ ਪਤਾ ਹੀ ਆ ਹੁਣ ਭਾਜੀ।
ਨਾ ਭੈਣ ਜੀ ਕਹਿੰਦੇ ਵੀ ਆਹ ਗੁੱਜਰਾਂ ਤੋਂ ਦੁੱਧ ਲਈਦਾ, ਤੁਸੀਂ ਪਤਾ ਕਰਕੇ ਦੱਸਿਓ ਹੈਗਾ ਹੋਰ।
ਮੈਂ ਤਾਂ ਅੱਗੇ ਕਹਿ ਕੇ ਹਟੀ ਆ। ਦੋਜੀ ਤੋਂ ਲਈਦਾ ਭਾਜੀ, ਕਿਸੇ ਕੰਮ ਦਾ ਨਹੀਂ ਦੁੱਧ ਹੁੰਦਾ ਹੈਗਾ।
ਗੁੱਜਰਾਂ ਤੋਂ ਵੀ ਉਹਨਾਂ ਦਾ ਚਲੋ ਦੁੱਧ ਫੇਰ ਵੀ ਖਰਾ ਹੁੰਦਾ, ਪਰ
ਸਾਨੂੰ ਦੱਸ ਦੇ ਜੇ ਹੋਇਆ ਤਾਂ ਅਸੀਂ ਵੀ ਫਿਰ ਲਾਉਣਾ ਹੈ।
ਨਹੀਂ ਦੁੱਧ ਤਾਂ ਮੈਨੂੰ ਪਰਸੋਂ ਕਹਿੰਦੇ ਸੀ ਬਾਹਰ ਲਾਉਣੀ ਤਾਂ ਕਿਸੇ ਨੂੰ ਲਾ ਲਿਓ, ਲਾਇਓ, ਦੁੱਧ ਵਧੀਆ ਹੁੰਦਾ ਉਹਨਾਂ ਦਾ।
ਕੋਈ ਨੀ ਫਿਰ ਉੱਥੇ ਲਾ ਲਿਆ ਕਰਨਾ।
ਪੈਸੇ ਵੀ ਵਿਚਾਰੀ ਦੇ ਕਿਤੇ ਦਿਹਾੜੀ ਲੇਟ ਹੋਵੇ ਚੱਲ ਲੈਂਦੇ।
ਠੀਕ ਆ, ਕੋਈ ਨੀ ਉੱਥੇ ਲਾ ਲੈਣਾ ਅਸੀਂ ਵੀ।
ਹਾਂ, ਉਹ ਸਾਡੇ ਤੋਂ ਤਾਂ ਕਈ ਵਾਰੀ ਦੇ ਹੁੰਦੇ, ਕਈ ਵਾਰੀ ਇੰਨਾ ਫਿਕਰ ਹੁੰਦਾ ਤੇ ਬਸ ਟੈਨਸ਼ਨ ਪਈ ਰਹਿੰਦੀ। ਤੇ ਹਾਂ,
ਹਾਂਜੀ, ਇਹ ਤਾਂ ਹੈਗਾ ਆ।
ਹੁਣ ਅਗਲੇ ਨੇ ਜਿਹੜੇ ਭਾਈ ਅਗਲਾ ਕੰਮ ਹੀ ਕਰਦਾ, ਦੁੱਧ ਦਾ ਕਰਨਾ, ਪੈਸੇ ਤਾਂ ਮੰਗਣੇ ਹੀ ਆ।
ਹਾਂਜੀ ਹਾਂਜੀ, ਉਹ ਤਾਂ ਮੰਗਣੇ ਹੀ ਆ। ਭਾਜੀ ਤੁਸੀਂ ਟੈਨਸ਼ਨ ਨਾ ਲਿਆ ਕਰੋ ਐਨੀ, ਤੁਸੀਂ ਲਿਖ ਲਿਖ ਕਾਪੀਆਂ ਆਪਣੀਆਂ ਕਰੀ ਚੱਲੋ, ਅਖਬਾਰਾਂ 'ਚ ਦੇਈ ਚੱਲੋ, ਇੱਥੇ ਕੋਈ ਨੀ ਅਸਰ ਕਰਦਾ ਹੈਗਾ। ਆਪਣੀ ਆਰਾਮ ਨਾਲ ਐਸ਼ ਕਰਿਆ ਕਰੋ, ਢੋਲੇ ਦੀਆਂ ਲਾਇਆ ਕਰੋ, ਇੱਥੇ ਨੀ
ਆਹ
ਦੇਖੋ ਕੋਈ ਕਿਸੇ ਨੂੰ ਅਸਰ ਹੋਵੇ ਨਾ ਹੋਵੇ, ਅਸੀਂ ਆਪਣਾ ਕੰਮ ਕਰ ਜਾਣਾ ਆ, ਗਾਂਹ ਵਾਲੀਆਂ ਪੀੜ੍ਹੀਆਂ ਆਪੇ
ਦੁਨੀਆ ਨੂੰ ਫਰਕ ਪੈਂਦਾ। ਹਾਂਜੀ।
ਹਾਂ, ਲਿਖ ਲਿਖ ਕੇ ਟਾਈਮ ਪਾਸ ਤਾਂ ਹੁੰਦਾ ਹੀ ਆ, ਹੋਰ ਨੀ ਕੁਛ
ਦੇਖਣਗੀਆਂ।
ਆਹੋ, ਉਹ ਤਾਂ ਹੈਗਾ ਆ।
ਵਿਹਲਿਆਂ ਨਾਲੋਂ।
ਕੁਛ ਨਾ ਕਿਸੇ ਨੂੰ ਨਾ ਕਿਸੇ ਨੂੰ ਕੁਛ ਕਰਨਾ ਹੀ ਪਊਗਾ।
ਸਹੀ ਗੱਲ ਆ।
ਹੁਣ ਗੈਰ ਬੰਦੇ ਤੇ ਹੋਰ ਨਹੀਂ ਕੋਈ ਕਰਦੇ, ਚੰਗਾ ਲਿਖਦਾ ਦੇਣ
ਹਾਂਜੀ ਹਾਂਜੀ।
ਨਾਲੇ ਇਹ ਵੀ ਹੁੰਦਾ ਏ, ਕਿਸੇ ਦਾ ਲਿਖਿਆ ਇੱਕ ਬੰਦਾ ਵੀ ਪੜ੍ਹ ਕੇ ਕਹਿੰਦੇ ਕਹਿੰਦੇ ਸਾਰ ਆ ਗਿਆ ਵੀ ਹਾਂ ਠੀਕ ਆ, ਸਹੀ ਲਿਖਿਆ।
ਹਾਂਜੀ,
ਜੇ ਇੱਕ ਵੀ ਬੰਦਾ ਕਹਿ ਦੇਵੇ,
ਸਹੀ
ਦੇ ਕਿਸੇ
ਲੀਹ ਤੇ ਆ ਜਾਵੇ, ਕਹਿੰਦੇ ਸਮਝਾਏ ਤੇ ਕੋਈ ਬੰਦਾ ਸਹੀ ਰਾਸਤੇ ਤੁਰ ਪਵੇ ਵੀ ਹਾਂ ਠੀਕ ਆ।
ਆ, ਇਹ ਤਾਂ ਸਹੀ ਆ। ਹੂੰ।
ਕਿਸੇ ਰਾਈਟਰ ਦੀ ਕੋਈ ਤੇ ਇੱਕੋ ਦਿਮਾਗ ਦੇ ਵਿੱਚ ਗੱਲ ਬਹਿ ਜਾਵੇ, ਕਿਸੇ ਦੀ ਜ਼ਿੰਦਗੀ ਬਦਲ ਜਾਂਦੀ ਹੈ।
ਹੂੰ।
ਸਾਡੀਆਂ ਇੱਦਾਂ ਬਦਲੀਆਂ ਕਹਾਣੀਆਂ ਪੜ੍ਹ ਪੜ੍ਹ ਕੇ ਅਸੀਂ ਵੀ ਸਿੱਖਿਆ, ਪਰ ਜੋ ਲਿਖ ਗਏ ਆ ਉਹ ਅੱਜ ਵਾਪਰਦਾ ਵੀ ਆ ਨਾ।
ਬਦਲ ਜਾਂਦੀ। ਸਹੀ ਆ। ਹਾਂਜੀ ਹਾਂਜੀ, ਇਹ ਤਾਂ ਹੈਗਾ।
ਸੱਚ ਸੱਭਿਆਚਾਰ ਤਾਂ ਸਾਡਾ ਖੋਰੋ ਖੋਰੋ ਹੋ ਕੇ ਲੱਭਦਾ ਕੁਛ, ਉਹ ਪਹਿਲਾਂ ਲਿਖ ਗਏ ਆ ਕਵੀ ਜਿਹੜੇ ਲਿਖਦੇ ਹੀ ਆ।
ਇਸ ਕਰਕੇ ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ, ਕੋਈ ਪੜ੍ਹੇ ਕੋਈ ਨਾ ਪੜ੍ਹੇ,
ਹਾਂਜੀ, ਇਹ ਤਾਂ ਹੈਗਾ।
ਚੱਲੀ ਜਾਂਦਾ ਕੰਮ। ਬਾਕੀ ਫਿਕਰ ਮਾੜਾ ਮੋਟਾ ਹੁੰਦਾ ਹੀ ਆ। ਚਲੋ ਜੀ, ਲਓ,
ਚਲੋ ਮਹਾਰਾਜ, ਤੁਸੀਂ ਵੀ ਦੁੱਧ ਲਿਆਓ, ਅਸੀਂ ਵੀ ਚਾਹ ਪੀਣੀ ਆ।
ਜਾਨਾ ਕੱਪੜੇ ਬਦਲ ਕੇ।
ਆਹੋ, ਕੱਪੜੇ ਬਦਲੋ ਫਿਰ ਦੁੱਧ ਲੈਣ।
ਉਹ ਦੁੱਧ ਵਾਲੇ ਵੀ ਪੈਸੇ ਮੰਗਦੇ ਆ, ਕੀ ਕਰੀਏ ਹੁਣ ਦੁੱਧ ਵਾਲੇ।
ਕੋਈ ਗੱਲ ਨਹੀਂ, ਹੁਣ ਪੈਸੇ ਦੇ ਹੋ ਜੂਗੇ, ਦੇਣੇ ਹੀ ਆ ਪੈਸੇ।
ਉਹ ਚਲੋ ਆਪ ਤਾਂ ਬੰਦਾ ਮਿਲਿਆ ਨਹੀਂ, ਕਈ ਵਾਰੀ ਬੱਚੇ ਹੁੰਦੇ ਉਹਨਾਂ ਦੇ।
ਆਹੋ, ਕੋਈ ਗੱਲ ਨਹੀਂ, ਦੁੱਧ ਲਿਆਓ ਤੁਸੀਂ, ਜਾਓ।
ਚਲੋ ਕੋਈ ਨਹੀਂ, ਮੈਂ ਦੇਖਦਾ, ਇਕੱਠੇ ਦੇ ਦੇਵਾਂਗੇ ਦੋ ਮਹੀਨਿਆਂ ਦੇ ਫੇਰ।
ਹਮ, ਚਲੋ ਠੀਕ।
ਅਮਰਜੀਤ,
ਹਾਂਜੀ।
ਮੈਂ ਕਿਹਾ ਚਾਹ ਰੱਖ ਘੁੱਟ, ਉੱਥੇ ਲੈ ਕੇ ਜਾਣੀ ਆ, ਮਿਸਤਰੀ ਲੱਗਾ ਆ ਮੋਟਰ ਤੇ।
ਨਾ ਮਿਸਤਰੀ ਲੱਗਾ, ਆਪਣਾ ਤਾਂ ਅੱਗ ਲਾਣਾ ਘਰ ਦਾ ਇੱਥੇ ਸਰਦਾ ਨਹੀਂ ਹੈਗਾ ਦੋਜੀ ਦੇ ਦੁੱਧ ਨਾਲ। ਕੀ ਦੁੱਧ ਹੁੰਦਾ ਉਹ, ਕਿਸੇ ਕੰਮ ਦਾ ਨਹੀਂ ਦੁੱਧ ਹੁੰਦਾ।
ਨਹੀਂ, ਜਦੋਂ ਘਰ ਰੱਖੀ ਹੋਈ ਸੀ ਜਦ ਤੱਕ ਉਹ ਬਕਾਤੀ, ਮੇਰੇ ਤੋਂ ਪੱਠੇ ਨਹੀਂ ਪੈਂਦੇ, ਮੇਰੇ ਤੋਂ ਆਹ ਨਹੀਂ ਹੁੰਦਾ, ਮੇਰੇ ਤੋਂ ਉਹ ਨਹੀਂ ਹੁੰਦਾ ਹੈਗਾ।
ਫੇਰ ਜਾਂ ਸਿਹਤ ਨਹੀਂ ਠੀਕ ਰਹਿੰਦੀ ਸੀ ਤਾਂ ਹੀ ਵੇਚੀ ਆ।
ਸਿਹਤ ਤਾਂ ਹੁਣ ਤੇਰੀ ਖਰਾਬ ਹੋਣੀ ਆ, ਜਦੋਂ ਦੁੱਧ ਚੋਣਾ, ਮਧਾਣੀ ਰਿੜਕਣੀ ਆ, ਤੇ ਕਿੱਥੇ ਖਰਾਬ ਹੋਣੀ ਸੀਗੀ ਸਿਹਤ। ਮੋਟਰ ਵਾਲੀ ਮੈਨੂੰ ਚਾਹੀਦੀ ਮਸ਼ੀਨ ਮਧਾਣੀ ਆ, ਲਿਆਤੀ ਆ ਮੋਟਰ ਵਾਲੀ ਲਿਆਂਦੀ ਉਹ ਇਹਨਾਂ ਤੇਰੇ ਮੋਟਰ ਵਾਲੀ ਮਧਾਣੀ ਵੀ ਲਿਆ ਕੇ ਰੱਖ ਲਈ, ਹੁਣ ਮੱਝ ਵੀ ਬਕਾਤੀ ਆ ਫਿਰ।
ਫੇਰ ਹੁਣ ਸਾਰੇ ਇੱਦਾਂ ਕਰਦੇ ਆ, ਸਾਰੇ ਹੀ ਲੈਂਦੇ ਆ ਮੁੱਲ। ਉਹ ਕੁਲਵੰਤ ਕਹਿੰਦੀ ਸੀ ਉੱਥੇ ਲਾ ਲਓ, ਕਹਿੰਦੀ ਗੁੱਜਰਾਂ ਦੇ ਦੁੱਧ ਵਧੀਆ ਹੁੰਦਾ, ਕਹਿੰਦੀ ਅਸੀਂ ਵੀ ਉੱਥੋਂ ਲਿਆਉਂਦੇ ਆ, ਉੱਥੇ ਲਾ ਲੈਂਦੇ ਹਾਂ ਆਪਾਂ ਵੀ।
ਅੱਛਾ, ਨਾ ਸੋਨੇ ਵੀ ਟੀਚਰਾਂ ਕਰਨੀਆਂ ਵੀਰੇ ਨੇ ਕਹਿਣਾ, ਜਦ ਤੱਕ ਕਹਿੰਦਾ ਇਹ ਢੋਲੇ ਗਾਉਂਦੇ ਆ, ਨੱਚਦੇ ਆ, ਭੰਗੜੇ ਪਾਉਂਦੇ ਆ, ਆਪਾਂ ਖੁਸ਼ ਰਹੀਦਾ ਆ।
ਹੂੰ।
ਹੁਣ ਕਹਿਣਾ ਲੱਗ ਪਿਆ ਨਾ ਦੁੱਧ ਲੈਣ, ਉੱਥੋਂ ਆਉਣ ਲੱਗ ਪਿਆ ਨਾ, ਤੁਰਿਆ ਦੁੱਧ ਲੈਣ।
ਫੇਰ ਜਾਂ ਹੁਣ ਮੱਝ ਵੇਚਤੀ, ਹੁਣ ਦੁੱਧ ਤਾਂ ਲੈਣਾ ਹੀ ਪੈਣਾ ਆ।
ਚੱਲ ਕੋਈ ਗੱਲ ਨਹੀਂ, ਲਾ ਲੈਂਦੇ ਆ ਉੱਥੇ ਹੀ ਲਾ ਲੈਂਦੇ ਆ, ਉੱਥੇ ਹੀ ਲਾ ਲੈਂਦੇ, ਕੋਈ ਗੱਲ ਨਹੀਂ ਦੁੱਧ।
ਹੂੰ। ਆਹੋ, ਇਹਨਾਂ ਕੀ ਬਣਦਾ ਦੋਜੀ ਦਾ ਦੁੱਧ ਨਾਲ ਕੁਛ ਨਹੀਂ ਬਣਦਾ ਹੈਗਾ।
ਚੱਲ ਕੋਈ ਨਹੀਂ, ਦੇਖਦੇ ਆ ਫਿਰ।
ਖਰਾ ਨਹੀਂ ਹੁੰਦਾ ਇਹਦਾ ਦੁੱਧ।
ਹਾਂ, ਚੱਲ ਫਿਰ ਏਦਾਂ ਕਰ, ਲਿਆ ਦੇ ਡੱਬਾ, ਉੱਥੇ ਮੈਂ ਜਾਣਾ ਤਾਂ ਹੈਗਾ ਮੋਟਰ ਤੇ, ਪਰ ਇਹ ਗੁੱਜਰਾਂ ਹੈਗਾ, ਗੁੱਜਰਾਂ ਤੋਂ ਲਿਆਉਂਗਾ ਦੁੱਧ, ਪਤਾ ਕਰ ਲੈਣੇ ਹੋਰ।
ਹੂੰ।
ਡੱਬਾ ਫੜਾਏ ਦੇ ਮੈਨੂੰ।
ਠੀਕ।
ਚੱਲ ਠੀਕ ਆ।
ਨਹੀਂ ਜੇ ਮੇਰੇ ਅਹ ਮੈਂ ਬਿਮਾਰ ਆ, ਤੁਸੀਂ ਤਾਂ ਆਪਣੇ ਢੋਲੇ ਦੀਆਂ ਗਾਓ ਖੇਤ ਜਾਂਦੇ ਆ, ਤੁਹਾਨੂੰ ਥੋੜੀ ਹੁਣ ਕੁਛ ਹੋਣਾ ਹੈ, ਤੁਸੀਂ ਤਾਂ ਬੜੇ ਠੀਕ ਠਾਕ ਰਹੋ, ਤੁਸੀਂ ਤਾਂ ਖੇਤ ਜਾਂਦੇ ਨਾ।
ਆ ਮੈਨੂੰ ਕੀ ਆ, ਮੈਂ ਬੜਾ ਵਧੀਆ ਆ।
ਤੁਸੀਂ ਵੀ ਕਹਿਣੇ ਲੱਗ ਜਾਂਦੇ, ਕਦੇ ਆ ਮੇਰਾ ਗੁੱਟ ਦੁਖਦਾ, ਕਦੇ ਮੇਰਾ ਗਿੱਟਾ ਦੁਖਦਾ।
ਹੂੰ। ਉਹ ਮੈਂ ਨਹੀਂ ਕਹਿੰਦਾ ਹੁੰਦਾ, ਏਦਾਂ ਖੁਸ਼ ਰਹੀਦਾ ਆ, ਹੱਸਦੇ ਖੇਡਦੇ ਰਹੀਦਾ।
ਹੋਰ
ਤੂੰ ਵੀ ਖੁਸ਼ ਰਿਹਾ ਕਰ, ਕੋਈ ਗੱਲ ਨਹੀਂ, ਜੋ ਹੋ ਗਿਆ ਦੇਖੀ ਜਾਊ। ਮੱਝ ਆ ਮੱਝ, ਫਿਰ ਦੇਖਾਂਗੇ ਕਿਤੇ ਫੇਰ ਲਿਆਵਾਂਗੇ।
ਆਹੋ, ਇਹ ਤਾਂ ਫਿਰ ਹੈਗਾ ਹੀ ਆ ਹੁਣ।
ਚੱਲ ਠੀਕ ਆ।
ਠੀਕ ਆ, ਲਿਓ।
ਹਾਂ ਪੁੱਤ, ਪਾ ਗਿਆ ਠੀਕ।
ਹਾਂ, ਦੁੱਧ ਪਾਇਓ ਜੀ। ਲੈ ਬੇਟਾ, ਲਿਆਓ ਦੁੱਧ ਪਾ ਕੇ।
ਅੰਕਲ ਜੀ, ਡੈਡੀ ਕਹਿੰਦੇ ਸੀ ਇੱਕ ਮਹੀਨਾ ਹੋ ਗਿਆ ਸਾਡੇ ਪੈਸੇ ਨਹੀਂ।
ਹਾਂ ਪੁੱਤ, ਪੈਸੇ ਦੇ ਦੇਣੇ ਮੈਂ, ਬਸ ਪੈਨਸ਼ਨ ਮੇਰੀ ਆਉਣ ਵਾਲੀ ਹੈ, ਮੈਂ ਦੇ ਜਾਣੇ ਆ। ਲਿਆ। ਦੁੱਧ ਵਿਚਾਰਿਆਂ ਨੇ ਹੁਣ। ਪੈਸੇ। ਕੋਈ ਨੀ ਬੇਟਾ, ਮੈਂ ਦੇ ਜਾਣੇ ਪੈਸੇ, ਠੀਕ ਆ।
ਠੀਕ।
ਉਹ ਬੱਲਾ ਮਾਸਟਰ, ਕਿੱਧਰ ਘੁੰਮਣ ਲੱਗਿਆ?
ਉਹ ਬੱਲਾ, ਉਹ ਬਸ ਦੁੱਧ ਲੈਣ ਆਇਆ ਸੀਗਾ।
ਅੱਛਾ ਅੱਛਾ, ਮੈਂ ਵੀ ਦੁੱਧ ਲੈਣ ਆਇਆ ਯਾਰ।
ਤੁਸੀਂ ਕਿੱਦਾਂ? ਦੁੱਧ ਤੁਹਾਡੇ ਡਵੇਰਾ?
ਉਹ ਸਾਡੇ ਯਾਰ ਆਪਾਂ ਕਰਦੇ ਨਹੀਂ ਸੀ ਨਹਿਰ ਤੇ ਗੱਲਾਂ।
ਹੂੰ, ਉਹ ਦੇ ਲਾ, ਉਦੋਂ ਆਪਾਂ ਬੈਠੇ ਗੱਲਾਂ ਕਰਦੇ ਸੀ।
ਹਾਂ ਵੀ ਦੁੱਧ ਮਧਾਣੀਆਂ ਦੀ ਗੱਲ ਕਰਦੇ ਸੀਗੇ, ਮਧਾਣੀਆਂ ਦਾ ਇੱਕ ਵਾਰ ਗਿਆ, ਪਸ਼ੂ ਵੀ ਰੱਖਣੋਂ ਛੱਡ ਦਿੱਤੇ ਘਰਦਿਆਂ ਨੇ ਤਾਂ।
ਦੁੱਧ ਤੋਂ ਵੀ ਗਏ, ਮਧਾਣੀਆਂ ਖਤਮ ਹੁੰਦੀਆਂ ਹੁੰਦੀਆਂ ਦੁੱਧ ਵੀ ਖਤਮ ਹੋ ਗਿਆ।
ਦੁੱਧ ਤੋਂ ਵੀ ਗਏ ਆ। ਨਾ ਹੁਣ ਤਾਂ ਦੁੱਧ ਵੀ ਖਤਮ ਹੋ ਗਿਆ। ਦੁੱਧ ਵੀ ਇੱਧਰ ਦੁੱਧ ਲੈਣਾ ਸੀ।
ਮੈਂ ਤਾਂ ਇੱਧਰ ਆਇਆ।
ਅੱਛਾ ਅੱਛਾ, ਠੀਕ ਆ।
ਹਾਂ ਹਾਂ, ਵਧੀਆ।
ਹੋਰ ਵਧੀਆ?
ਚਲੋ,
ਇਹਦਾ ਸਾਰਾ ਕੁਝ ਖਤਮ ਹੋ ਗਿਆ ਹੈ।
ਮੈਂ ਕਹਿੰਦਾ ਚਿੰਤਾ, ਉਹ ਜਿਹੜੀ ਕਹਾਣੀ ਮੇਰਾ ਖਿਆਲ ਸੱਚ ਹੋ ਜਾਣੀ ਆ।
ਗਾਂ ਦੇ ਗਾਂ ਦੇਖੋ।
ਉਹ ਕਹਾਣੀ ਜਿਹੜੀ ਆ ਪਾਣੀ ਵਾਲੀ, ਆਪਾਂ ਕਹਿੰਦੇ ਸੀ ਦੁੱਧ ਖਤਮ ਹੋ ਗਿਆ ਤੇ ਪਾਣੀ ਬਚਣੇ ਆ, ਜੇ ਮਨੁੱਖ ਨੇ ਨਾ ਕਦਰ ਕੀਤੀ।
ਹਾਂ, ਪਾਣੀ ਵੀ ਨਹੀਂ ਬਚਣਾ, ਨਾ ਕਦਰ ਕੀਤੀ ਤਾਂ ਨਹੀਂ ਬਚਣਾ।
ਚਲੋ ਓਕੇ।
ਚੱਲ ਠੀਕ ਆ, ਓਕੇ। ਮਾਸਟਰ ਅੱਜ ਕਿੱਧਰ ਘੁੰਮਣ ਲੱਗੇ ਆ?
ਉਹ ਮੈਂ ਦੁੱਧ ਦੇ ਪੈਸੇ ਦੇਣ ਆਇਆ ਸੀਗਾ ਤੇ ਉਹ ਭਰਾਵਾ ਸਾਤੋਂ ਤਾਂ ਦੁੱਧ ਦੇ ਪੈਸੇ ਵੀ ਲੇਟ ਹੋ ਜਾਂਦੇ ਆ ਤੇ ਲੋਕ ਘਰ ਦੇ ਟੀਚਰਾਂ ਮਾਸਟਰ ਰਿਟਾਇਰ ਆ, ਬਥੇਰੀ ਪੈਨਸ਼ਨ ਆਉਂਦੀ ਆ।
ਅੱਛਾ, ਹਾਂ, ਉਹ ਕੋਈ ਗੱਲ ਨਹੀਂ, ਕਰੀ ਜਾਂਦੇ, ਅਸੀਂ ਤਾਂ ਨਹੀਂ ਕਦੇ ਟੀਚਰ ਕੀਤੀ ਤੈਨੂੰ।
ਉਹ ਨਹੀਂ, ਤੂੰ ਤਾਂ ਨਹੀਂ ਕੀਤੀ, ਇਹ ਤਾਂ ਗੱਲ ਹੈ, ਤੂੰ ਤਾਂ ਨਹੀਂ ਕੀਤੀ।
ਉਹ ਉਦਾਸ ਕਿਉਂ ਆ? ਦੁੱਧ ਦੇ ਪੈਸੇ ਦੇਣ ਆਇਆ, ਫੇਰ ਕਿਹੜੀ ਉਦਾਸੀ ਇਸ ਗੱਲ 'ਚ?
ਉਹ ਨਹੀਂ, ਉਦਾਸ ਤਾਂ ਉਦਾਂ ਹੀ ਆ, ਤੈਨੂੰ ਪਤਾ ਦੁਨੀਆ, ਤੈਨੂੰ ਪਤਾ ਹੀ ਆ, ਮਾੜਾ ਮੋਟਾ ਫਿਕਰ ਜਿਹਾ ਰਹਿੰਦੇ ਆ। ਹੋਰ ਹੂੰ ਇੰਨਾ ਵੀ ਨਹੀਂ ਕਰੀਦਾ ਆਪਾਂ, ਦਿਲ ਆਪਾਂ ਖੁਸ਼ੀ ਰੱਖੀਦਾ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ। ਹਾਂ, ਦਿਲ ਖੁਸ਼ ਰੱਖਿਆ ਕਰ। ਹਾਂ, ਆਪਾਂ ਤਾਂ ਮੌਜਾਂ ਲੁੱਟੀ ਦੀਆਂ ਆ।
ਹਾਂ, ਹੋਰ ਕਿਆ। ਅੱਛਾ, ਵਧੀਆ ਗੱਲ ਆ, ਚੰਗੇ।
ਹਾਂ, ਨਜ਼ਾਰੇ ਲੁੱਟੀ ਦੇ ਆ, ਆਹ ਢੋਲੇ ਗਾਈ ਦੇ, ਆਪਾਂ ਤਾਂ ਬੋਲੀਆਂ ਵੀ ਗਾ ਲਈ ਦੀਆਂ।
ਅੱਛਾ, ਹਾਂ ਸੁਣਾ ਫੇ ਅੱਜ।
ਹਾਂ, ਆ ਤੈਨੂੰ ਸੁਣਾ ਦਨੇ ਬੋਲੀ ਅੱਜ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਡਕੈਣਾ।
ਹਾਂ, ਤੇ ਕਹਿਣਾ
ਉਹ ਦਿਲ ਖੁਸ਼ ਰੱਖ ਮਿੱਤਰਾ, ਕੀ ਦੁਨੀਆ ਤੋਂ ਲੈਣਾ, ਉਹ ਦਿਲ ਖੁਸ਼ ਰੱਖ ਮਿੱਤਰਾ।
ਮੈਂ ਤਾਂ ਲੈਣਾ ਖੁਸ਼ ਰੱਖ ਮਿੱਤਰਾ।
ਚੱਲ ਹੁਣ ਤੂੰ ਵੀ ਸੁਣਾ ਯਾਰ ਕੋ ਬੋਲੀ।
ਉਹ ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਚਾਕੂ।
ਠੀਕ ਆ।
ਉਹ ਮੌਜਾਂ ਕਰਦਾ ਫਿਰੇ ਉਹ ਬਿੱਟੂ ਚੌ ਨਿਆਣਿਆਂ ਦਾ ਬਾਪੂ, ਮੌਜਾਂ ਕਰਦਾ ਫਿਰੇ ਚੌ ਨਿਆਣਿਆਂ ਦਾ ਬਾਪੂ, ਮੌਜਾਂ ਕਰਦਾ।
ਦਾ ਬਾਪੂ ਮੌਜਾਂ ਕਰਦਾ ਫਿਰੇ, ਸੋਹਣਿਆਂ ਦਾ ਬਾਪੂ ਮੌਜਾਂ ਕਰਦਾ ਫਿਰੇ। ਹੋਰ ਸੁਣਾ।
ਲਓ ਬਈ, ਅੱਜ ਦੀ ਸਾਡੀ ਸਟੋਰੀ ਹੱਸਦੇ ਵੱਸਦੇ ਰਹੋ, ਹਮੇਸ਼ਾ ਹੀ ਖੁਸ਼ ਰਹੋ, ਦੁਨੀਆ ਦੀ ਚਿੰਤਾ ਨਾ ਕਰੋ। ਦੁਨੀਆ ਨਾ ਚੰਗੇ ਨੂੰ ਜੀਣ ਦਿੰਦੀ ਆ ਤੇ ਨਾ ਮਾੜੇ ਨੂੰ। ਇਸ ਕਰਕੇ ਆਪਣੀਆਂ ਮੌਜਾਂ ਕਰੋ ਆਪਣੇ ਮਿੱਤਰਾਂ ਸੱਜਣਾਂ ਦੇ ਨਾਲ, ਭੈਣਾਂ ਭਰਾਵਾਂ ਨਾਲ ਖੁਸ਼ੀਆਂ ਮਨਾਓ, ਖੇੜੇ ਮਨਾਓ।
ਖੁਸ਼ੀਆਂ ਮਨਾਓ।
ਕਦੇ ਵੀ ਉਦਾਸ ਨਹੀਂ ਹੋਣਾ ਜ਼ਿੰਦਗੀ 'ਚ। ਜਿਸ ਤਰ੍ਹਾਂ ਆਪਾਂ ਸ਼ੁਰੂ ਦਿਖਾ ਲਿਆ ਸੀ ਪਾਣੀ, ਜਿਸ ਤਰ੍ਹਾਂ ਪਾਣੀ ਚੱਲਦਾ ਆਪਣੀ ਚਾਲੇ ਪਾਣੀ ਚੱਲਿਆ ਆ, ਮਨੁੱਖ ਨੂੰ ਆਪਣੀ ਚਾਲੇ ਚੱਲਦੇ ਰਹਿਣਾ ਚਾਹੀਦਾ ਆ। ਇਹ ਜ਼ਿੰਦਗੀ ਦੀ ਸੱਚਾਈ ਆ। ਸਾਰਿਆਂ ਦਾ ਧੰਨਵਾਦ।
ਸਤਿ ਸ੍ਰੀ ਅਕਾਲ।